ਹੋਰ ਤੈਨੂੰ ਤਾਂ ਚੌਧਰ ਦੇ ਕੇ ਤੋਰੂ, ਤੂੰ ਦੇਖ ਸਹੀ।
ਐਵੇਂ ਬੋਲੀ ਨਾ ਜਾਈਂ, ਐਂ ਕਹਿੰਦੀ ਹਾਂ ਤੈਨੂੰ, ਐਵੇਂ ਬਾਹਲਾ ਨਾ ਬੋਲੀ ਬੀਬੀ ਨਾਲ, ਐਵੇਂ ਆਂਢੀ ਗੁਆਂਢੀ ਸੁਣ ਕੇ।
ਭਾਲਦਾ ਕਬੀਲਦਾਰੀ। ਬੋਲੇ ਕਿਵੇਂ ਨਾ, ਇਹਨੇ ਤਾਂ ਜੱਗ ਜਿੱਤਣਾ ਬੋਲ ਕੇ। ਇੱਧਰ ਆ ਕਾਕਾ ਮੁੜ ਕੇ, ਉਰੇ ਆ। ਨੀ ਨਾ ਬਰੇ ਗੁਜ਼ਾਰ ਤੇ ਦਵਾਈ ਲੈਣ ਗਏ ਸੀ, ਕੋਈ ਗੱਲ ਹੈ ਕਿ ਮੇਲਾ ਦੇਖਣ ਗਏ ਸੀ?
ਉਹ ਕੀ ਹੋ ਗਿਆ ਮਾਤਾ? ਉਹ ਜਿਹੜੀ ਤੂੰ ਗੁੱਟੀ ਫੜਾਈ ਸੀ, ਉਹ ਫਿਰ ਮੁੱਕੀ ਨਹੀਂ, ਜਦੋਂ ਮੁੱਕ ਗਈ ਉਦੋਂ ਤੁਰਿਆ ਉੱਥੋਂ।
ਅੱਛਾ, ਇਹਦਾ ਮਤਲਬ ਇਹ ਹੈ ਗੁੱਟੀ ਛੋਟੀ ਤੀ। ਜੇ ਤੁਹਾਡੇ ਗੁੱਟੀ ਹੱਥ ਲੱਗ ਜਾਂਦੇ ਤਾਂ ਤਿੰਨ ਦਿਨ ਘਰ ਹੀ ਨਹੀਂ ਵੜਦੇ ਤੇ ਤਾਂ ਹੀ ਹੱਥ ਨੂੰ ਮੁੜਿਆ ਈ।
ਇਹ ਤਾਂ ਤੂੰ ਸ਼ੁਕਰ ਕਰ ਆਧਾਰ ਕਾਰਡ ਫ੍ਰੀ ਕਰਤੀਆਂ ਆਹ ਟਿਕਟਾਂ ਹੈ, ਇਹਦਾ ਕਿਰਾਇਆ ਬਚ ਗਿਆ, ਨਹੀਂ ਤੁਰ ਕੇ ਆਉਣਾ ਪੈਂਦਾ ਜਿਹੜੇ ਹਿਸਾਬ ਨਾਲ ਤੂੰ ਰੁਪਈਏ ਦਿੱਤੇ ਨੇ।
ਅੱਛਾ। ਵੇ ਰੁਪਈਏ ਨੇ ਥੋੜੇ ਨੇ, ਹੋਰ ਤੂੰ ਰੁਪਈਆਂ ਦਾ ਕਿ ਚਾਰ ਪਾਵੇਂਗਾ? ਪੰਜ ਸੌ ਰੁਪਈਆ ਲਾ, ਐਡਾ ਗਿੱਠ ਦਾ ਨੋਟ ਪੰਜ ਸੌ ਰੁਪਈਆ ਥੋੜਾ ਹੈ ਜਿਹੜਾ ਮੈਂ ਤੁਹਾਨੂੰ ਦਿੱਤਾ ਸੀ। ਸਾਡੇ ਜ਼ਮਾਨੇ 'ਚ ਤਾਂ ਪੰਜ ਰੁਪਈਏ ਹੁੰਦੇ ਤੇ।
ਉਦੋਂ ਪੰਜ ਦਾ ਬਹੁਤ ਕੁਛ ਆ ਜਾਂਦਾ ਸੀ ਮਾਂ, ਹੁਣ ਤਾਂ ਤੂੰ ਐਂ ਗੱਲਾਂ ਕਰਦੀ ਐ ਜਿਵੇਂ ਪੰਜ ਸੌ ਦਾ ਨੋਟ ਮੁੱਕਦਾ ਹੀ ਨਹੀਂ ਹੈਗਾ।
ਲੈ ਹੋਰ ਹੁਣ ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਹੁਣ ਪੰਜ ਸੌ ਵਾਧੂ, ਉਹਦਾ ਪੰਜ ਰੁਪਈਏ ਵਾਧੂ ਤੇ।
ਦੋ ਸੌ ਤਾਂ ਡਾਕਟਰ ਲੈ ਲੈਂਦਾ ਪਰਚੀ ਦੇ।
ਨਾ ਖੜ ਜਾ, ਆ ਇੰਨਾ ਝੋਲਾ ਜਿਹਾ ਡੱਕੀ ਫਿਰਦਾ, ਇਹਦੇ 'ਚ ਕੀ ਲੈ ਕਿਤੇ ਆੜ ਤੇ ਤਾਂ ਨਹੀਂ ਵਗ ਗਿਆ?
ਇੰਨੀ ਹਿੰਮਤ ਆ ਸਾਡੀ, ਆੜਤੀਆਂ ਦੇ ਵਗ ਜਾਂਗੇ ਅਸੀਂ।
ਵੇ ਤੇਰਾ ਵਸਾਹ ਨਹੀਂ ਹੈਗਾ, ਮੈਨੂੰ ਪਤਾ ਹੈ। ਹੈਂ
ਬੀਬੀ, ਡਾਕਟਰ ਦੇ ਨਾ ਜਾਏ ਤੋਂ ਪਤਾ ਲੱਗਦਾ ਹੈ। ਸੁੱਖ ਨਾਲ ਚੱਲ ਤੂੰ ਤਾਂ ਤੰਦਰੁਸਤ ਐ, ਤੇਰਾ ਕੁਛ ਦੁਖਦਾ ਨਹੀਂ ਹੈਗਾ। ਜੇ ਜਾਵੇ ਡਾਕਟਰ ਦੇ ਫੇਰ ਪਤਾ ਲੱਗਦਾ ਵੀ ਕਿੰਨੀ ਫੀਸ ਹੈ ਤੇ ਕਿੰਨੀ ਮਹਿੰਗੀ ਦਵਾਈ ਹੈ। ਗੋਲੀਆਂ ਬਾਹਲੀਆਂ ਮਹਿੰਗੀਆਂ ਨੇ ਬੀਬੀ।
ਹਾਂ, ਅੱਜ ਮਹਿੰਗੀਆਂ ਹੋ ਗਈਆਂ ਗੋਲੀਆਂ, ਪਹਿਲਾਂ ਕਦੇ ਕਿਹੜਾ ਗੋਲੀਆਂ ਲੈਤੀਆਂ ਨੇ ਨਾ ਬੇਬੇ ਨੂੰ ਡਾਕਟਰਾਂ ਦਾ ਪਤਾ ਹੈ। ਨਹੀਂ ਜਾਣ ਦਿਆ ਕਰੋ, ਜਾਣ ਦਿਆ ਕਰੋ, ਨਾਟਕਾਂ ਨੂੰ ਰਹਿਣ ਦਿਆ ਕਰੋ, ਡਰਾਮੇ ਮੇਰੇ ਮੂਹਰੇ ਨਾ ਕਰਿਆ ਕਰੋ।
ਸੱਚੀ ਕੁਛ ਨਹੀਂ ਲਿਆਂਦਾ, ਦੇਖ ਲੈ ਭਾਵੇਂ ਝੋਲਾ ਫਰੋਲ ਕੇ, ਕੱਲੀ ਦਵਾਈ ਹੈਗੀ।
ਇੰਨੀ ਦਵਾਈ ਕਿਵੇਂ ਆ ਗਈ? ਨਾਲੇ ਕਹਿੰਦੇ ਪੰਜ ਸੌ ਦਾ ਕੁਛ ਆਉਂਦਾ ਨਹੀਂ, ਨਾਲੇ ਝੋਲਾ ਭਰ ਲਿਆ ਦਵਾਈਆਂ ਦਾ।
ਇੰਨਾ ਝੋਲਾ ਕਿੱਥੇ ਬੀਬੀ, ਆ ਤਾਂ ਸ਼ਾਲ ਲੈ ਗਈ ਸੀ ਵਿੱਚ ਪਾ ਕੇ, ਮਾਂ ਕਈ ਵਾਰੀ ਠੰਡ ਠੁੰਡ ਹੋ ਜਾਂਦੀ ਹੈਗੀ।
ਆ ਲੋਕਾਂ ਦੇ ਨਾ ਟੋਕਰੀਆਂ ਭਰੀਆਂ ਪਈਆਂ ਹੁੰਦੀਆਂ ਫਰੂਟਾਂ ਦੀਆਂ, ਗਲੀ ਜਾਂਦੇ ਹੁੰਦੇ ਨੇ, ਆਪਣੇ ਵਾਲੇ ਦੇਖਦੇ ਨੇ ਹੈਂ, ਤਰਸਦੇ ਨੇ।
ਹਾਂ ਹੂੰ।
ਮਾਤਾ ਇੰਨੀ ਕੰਜੂਸੀ ਨਹੀਂ ਵਰਤੀ ਦੀ ਹੁੰਦੀ, ਮਾੜਾ ਜਿਹਾ ਦਿਲ ਵੱਡਾ ਕਰ ਲੈ।
ਅੱਛਾ, ਕਿਉਂ ਫਲ ਖਾ ਕੇ ਕਿ ਤੁਸੀਂ ਨੇ ਕਬੱਡੀ ਖੇਡਣਾ ਹੈ ਕਿ ਮੱਲਾਂ ਨਾਲ ਘੁਲੋਗੇ? ਕੀ ਕਰੋਗੇ ਫਲ ਖਾ ਕੇ? ਹੈਂ, ਰੂੜੀਆਂ ਸਾੜੋਗੇ? ਮੈਨੂੰ ਪਤਾ ਹੀ ਹੈ, ਕੰਮ ਤਾਂ ਤੁਸੀਂ ਨੇ ਕਰਨਾ ਕੋਈ ਨਹੀਂ।
ਖਾ ਲੈ ਬੀਬੀ ਵਾਲੇ ਅੰਗੂਰ ਤੇ ਪਪੀਤੇ।
ਹਾਂ, ਲਿਆ ਦੇ ਇਹਨਾਂ ਨੂੰ ਸਿਓ ਸੰਗ ਤੇਰੇ। ਹਾਂ, ਸੋ ਤੁਸੀਂ ਸਭ ਸਿਓ ਸੰਗ ਦੇ ਲੈ ਕੋ ਕਮਾਈ ਕਰਦੇ ਹੋ ਕੋਈ?
ਹੁਣ ਡਾਕਟਰ ਨੇ ਐਂ ਦੱਸ, ਬੀਬੀ ਮੇਰੀ ਗੱਲ ਸੁਣ ਲੈ, ਡਾਕਟਰ ਨੇ ਐਂ ਕਿਹਾ, ਕਹਿੰਦਾ ਭਾਈ ਕੱਲੀ ਦਵਾਈ ਨਾਲ ਵੀ ਨਹੀਂ ਫਾਇਦਾ ਹੁੰਦਾ, ਕਹਿੰਦਾ ਵੀ ਨਾਲ ਉਹਦਾ ਮਸੰਮੀ ਦਾ ਜੂਸ ਪੀਣਾ ਰੋਜ਼।
ਹਾਂ, ਹੋਰ ਮਸੰਮੀ ਦਾ ਜੂਸ ਪੀਣਾ ਹੈ। ਤੈਨੂੰ ਤਾਂ ਕਹਿੰਦੇ ਮੈਂ ਅੰਬ ਦੇ ਜੂਸ ਦੀ ਬੋਤਲ ਨਾ ਲਿਆ ਕੇ ਧਰ ਦਿਆਂ। ਕਮਾਲ ਕਰਦੀ ਆ, ਲੈ ਲੱਸੀ ਚ ਨੂਣ ਪਾ ਕੇ ਪੀ ਲੈ, ਗੱਲ ਤਾਂ ਓਡੀ ਕੋਡੀ ਐ। ਹੈਂ, ਹੱਦ ਲਾਉਨੇ ਤੂੰ ਤਾਂ ਜਮੀ।
ਜੇ ਪੈਸੇ ਬਚ ਰਹਿੰਦੇ ਤਾਂ ਲੈ ਆਉਂਦੇ, ਹੁਣ ਇੱਕ ਮਸੰਮੀ ਵੀ ਨਹੀਂ ਲਿਆਂਦੀ ਅਸੀਂ ਤਾਂ।
ਤੈਨੂੰ ਤਾਂ ਮਸਮੀਆਂ ਦੀ ਅੱਗ ਲੱਗੀ ਪਈ ਐ ਹਨਾ, ਇੱਥੋਂ ਅਮਰੂਦ ਤੋੜ ਕੇ ਖਾ ਲਿਆ ਕਰ, ਆਪਣੇ ਬਾਗਾਂ 'ਚ ਬਥੇਰੇ ਲੱਗੇ ਪਏ ਨੇਗੇ।
ਬੀਬੀ ਮਰੂਦਾਂ ਨਾਲ ਤਾਂ ਬਿਮਾਰੀ ਵੱਧਦੀ ਐ, ਪਥਰੀਆਂ ਬਣ ਜਾਂਦੀਆਂ ਨੇਗੀਆਂ ਉਹਦੇ ਬੀਆਂ ਨਾਲ।
ਮੇਰੇ ਤਾਂ ਬਣੀਆਂ ਨਹੀਂ, ਮੈਂ ਤਾਂ ਉਹਦੇ ਦੀ ਖਾਨੀ ਆ। ਸ਼ੂਗਰ ਮਰੂਦਾਂ ਨਾਲ ਨਹੀਂ ਬਣਦਾ ਹੈ, ਹੋਰ ਕੋਈ ਬਿਮਾਰੀ ਮਰੂਦਾਂ ਨਾਲ ਨਹੀਂ ਲੱਗਦੀ। ਤੂੰ ਤਾਂ ਜਮੀ ਕਮਾਲ ਕਰਦੀ ਐ, ਮੈਨੂੰ ਕਿੱਦਾਂ ਸਿਖਾਉਣ ਲੱਗ ਰਹੀ ਐ।
ਮਾਂ ਤੇਰੇ ਨਾਲ ਢੰਗ ਲੋਟ ਆ ਗਿਆ ਹੈ, ਤੇਰੇ ਸਾਰੇ ਦੀ ਗੱਲ ਨਹੀਂ।
ਕਿਉਂ, ਕੀ ਗੱਲ? ਮੇਰੇ ਢੰਗ ਕੀ ਲੋਟ ਆ ਗਿਆ ਵੇ?
ਹਾਂ ਹਾਂ ਹੂੰ
ਤੂੰ ਮੇਰੇ ਸਿਰ ਤੇ ਚੜ੍ਹਦਾ ਜਾਂਦਾ।
ਕੀ ਸਿਰ ਤੇ ਚੜਦਾ? ਉਹ ਚੁੱਪ ਕਰਕੇ ਉਹ ਸਿਆਣਾ ਬਿਆਣਾ ਬੰਦਾ ਉਹ ਬਿਠਿਆ ਰੱਖਿਆ। ਹਾਂ
ਹਾਂ, ਉਹ ਸਿਆਣਾ ਬਹਿਣਾ, ਮੈਂ ਬੌਲੀ ਕਮਲੀ ਆਂ।
ਹੂੰ
ਚੱਲ ਕਾਹਨੂੰ ਬੋਲੀ ਜਾਂਦੇ ਹੋ ਬੀਬੀ ਨਾਲ, ਫੇਰ ਕੀ ਹੁੰਦਾ ਹੈ, ਕੋਈ ਨਾ, ਸਿਆਣਾ ਬੰਦਾ ਕਹਿੰਦਾ ਹੀ ਹੁੰਦਾ ਹੈਗਾ।
ਨਾ ਨਾ ਨਾ,
ਇਹ ਤਾਂ ਦੁੱਧ ਦੇ ਸਰਾਣੇ ਬਿੱਲਾ ਬਿਠਾ ਰੱਖਿਆ ਯਾਰਾ, ਨਾ ਕਿਸੇ ਨੂੰ ਨਾ ਪੀਵੇ ਨਾ ਪੀਣ ਦੇਵੇ।
ਹੋਰ ਮੈਂ ਤਾਂ ਬਿੱਲਾ ਬਣ ਗਈ, ਤੂੰ ਬਿੱਲੇ ਨੇ ਜੰਮਿਆ, ਤੂੰ ਵੀ ਬਿੱਲੇ ਦੀ ਔਲਾਦ ਐ, ਤੂੰ ਕਿਹੜਾ ਘੱਟ ਐ ਬਿੱਲੇ ਤੋਂ?
ਤੂੰ ਐ ਕਰ, ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਆ, ਕਬੀਲਦਾਰੀ ਜੀ ਮੈਨੂੰ ਸਮਾ ਹੁਣ।
ਹੂੰ, ਕਬੀਲਦਾਰੀ ਉਹਦੇ ਸਾਹਮਣੇ ਜਿੱਦੇ ਬੁੜੀ ਮਰ ਗਈ, ਮੈਂ ਹਲੇ ਤਾਂ ਕਬੀਲਦਾਰੀ ਮੈਂ ਨਹੀਂ ਦੇਖੀ, ਤੈਨੂੰ ਕਬੀਲਦਾਰੀ ਕਿੱਥੋਂ ਦੇ ਦਾਂ?
ਆ ਫੜ, ਇਹ ਤਾਂ ਸਾਰਾ ਟੱਬਰ ਮਾਰ ਕੇ ਮਰੂ, ਇੰਨੀ ਛੇਤੀ ਮਰਨ ਵਾਲੀ ਕਿੱਥੇ ਹੈ।
ਹਾਂ ਹੋਰ ਐਂ ਕਰ, ਕਣਕ ਵਾਲੀਆਂ ਗੋਲੀਆਂ ਦੇ ਢੋਲ ਚੋਂ ਕੱਢ ਕੇ। ਹੁਣ ਸੁਸਰੀ ਤਾਂ ਮਰ ਗਈ, ਹੁਣ ਬੁੜੀ ਮਰ ਜੂਗੀ ਖਾ ਕੇ ਗੋਲੀਆਂ।
ਚੱਲ ਤੂੰ ਵਗ ਜਾ ਅੰਦਰ, ਆਉਣਾ ਮੈਂ। ਕੀ ਆ ਕਬੀਲਦਾਰੀ ਮਿਲੀ ਜਾਵੇ।
ਚੰਗਾ
ਹੋਰ ਤੈਨੂੰ ਤਾਂ ਚੌਧਰ ਦੇ ਕੇ ਤੋਰੂ, ਤੂੰ ਦੇਖ ਸਹੀ ਭਾਲਦਾ ਕਬੀਲਦਾਰੀ।
ਐਵੇਂ ਬੋਲੀ ਨਾ ਜਾਈਂ, ਐਂ ਕਹਿੰਦੀ ਹਾਂ ਤੈਨੂੰ, ਐਵੇਂ ਬਾਹਲਾ ਨਾ ਬੋਲੀ ਬੀਬੀ ਨਾਲ, ਐਵੇਂ ਆਂਢੀ ਗੁਆਂਢੀ ਸੁਣ ਕੇ।
ਬੋਲੇ ਕਿਵੇਂ ਨਾ, ਇਹਨੇ ਤਾਂ ਜੱਗ ਜਿੱਤਣਾ ਬੋਲ ਕੇ।
ਚੱਲ ਕੋਈ ਨਾ ਬੀਬੀ, ਮੈਂ ਜਾਨੀ।
ਆਂਢੀਆਂ ਗੁਆਂਢੀਆਂ ਨੂੰ ਕਾਹਨੂੰ ਪਤਾ ਆਪਣੇ ਘਰ ਦਾ।
ਵੀ ਆਂਢੀ ਗੁਆਂਢੀ ਚੁੱਲ੍ਹੇ 'ਚ ਪੈਣਾ, ਮੈਂ ਆਂਢੀ ਗੁਆਂਢੀ ਤੋਂ ਕੀ ਲੈਣਾ? ਮੈਂ ਆਪਦਾ ਘਰ ਤੇ ਆਪਦਾ ਕਾਰੋਬਾਰ ਦੇਖਣਾ, ਮੈਂ ਲੋਕਾਂ ਦੇ ਮੰਗ ਨਹੀਂ ਲੱਗਣਾ ਤੇਰੇ ਵਾਂਗੂ।
ਮੈਂ ਬਾਪੂ ਨਾਲ ਕਰਦਾ ਗੱਲ ਵੀ ਜਾਂ ਤਾਂ ਕਬੀਲਦਾਰੀ ਤੂੰ ਫੜ ਲੈ, ਨਹੀਂ ਭਾਈ ਮੈਨੂੰ ਫੜਾਵਾ, ਨਹੀਂ ਲੋਟ ਆਉਂਦਾ। ਇਹ ਕੀ ਹੋਇਆ, ਅਸੀਂ ਤਾਂ ਕੰਮ ਕਰਦੇ ਥੱਕ ਕੇ ਸਾਰਾ ਟੱਬਰ ਹੈ ਭਰ ਕੇ ਗੋਝੀਆਂ ਮੌਜ ਨਾਲ ਬੈਠੀ ਰਹਿੰਦੀ ਆ ਬੁੜੀ।
ਹਾਂ, ਮੇਰੀ ਗੱਲ ਸੁਣ ਲੈ, ਭਰ ਕੇ ਗੋਜੀਆਂ ਬੈਠਣਾ ਹੀ ਐ। ਪਹਿਲਾਂ ਮੇਰੀ ਸੱਸ ਬਹਿੰਦੀ ਹੁੰਦੀ ਸੀ, ਜਾਣੀ ਕਿ ਤੇਰੀ ਦਾਦੀ, ਮੈਂ ਤਾਂ ਗੋਹਾ ਡੇਗਦੀ ਮਰ ਗਈ ਸੀ ਹੈ। ਹੁਣ ਫੇਰ ਮੇਰੀ ਵਾਰੀ ਆ ਗਈ, ਏਦੂ ਮਗਰੋਂ ਹਾਂ, ਤੇਰੀ ਤੀਵੀਂ ਦੀ ਵਾਰੀ ਆ ਜੂ।
ਅੱਛਾ, ਉਹਦੇ ਵਾਲੇ ਬਦਲੇ ਸਾਥੋਂ ਲੈਣੀ ਐ।
ਹਾਂ, ਇਹ ਤਾਂ ਫਿਰ ਚੱਲੀ ਆਇਆ, ਲੀ ਚੱਲੀ ਆਈ ਹੈ, ਪੀੜ੍ਹੀ ਚੱਲੀ ਆਈ ਹੈ, ਉਵੇਂ ਚੱਲਣਾ ਜਿਵੇਂ ਪਿੱਛੋਂ ਘਰ 'ਚ ਚੱਲਦਾ, ਤੇਰੇ ਪਿਓ ਨੂੰ ਪਤਾ ਹੀ ਹੈ।
ਹੂੰ ਕੋਈ ਨੀ, ਮਾਸੀ ਨੂੰ ਕਰਕੇ ਫੋਨ ਉਹਨੂੰ ਸਾਦਾ, ਉਹ ਘਰੋਂ ਲੋਟ ਕਰੇ।
ਹਾਂ ਹਾਂ, ਸਾਦਾ ਕਿਸੇ ਕਦੇ ਕਿਸੇ ਨੂੰ ਸਾਦਾ, ਕਦੇ ਕਿਸੇ ਨੂੰ। ਮਾਸੀ ਮੇਰੇ ਤੇ ਜੱਜ ਲੱਗੀ ਐ, ਮੈਂ ਆਪਦਾ ਘਰ ਆਪ ਦੇਖਣਾ। ਕਮਾਲ ਕਰਦਾ, ਗਾਹਾਂ ਕਿੱਥੇ ਕਿੱਥੇ ਫਰਮਾਇਸ਼ਾਂ ਪਾਉਂਦਾ ਫਿਰਦਾ। ਲੈ ਗਾਹਾਂ ਮਾਸੀ ਤੇਰੀ ਮੰਤਰੀ ਐ ਮੇਰੇ ਤੇ।
ਉਹ ਰੰਗ ਰੁੰਗ ਮੰਗਾਉਣਾ ਹੈ, ਮੈਨੂੰ ਪਹਿਲਾਂ ਦੱਸ ਦਿਓ ਭਾਈ, ਕਿਤੇ ਮੌਕੇ ਤੇ ਕਹਿ ਦੇਣੇ ਤੁਸੀਂ, ਫਿਰ ਉਦੋਂ ਮੌਕੇ ਤੇ ਛੇਤੀ ਆ ਲਿਆਂਦਾ ਨਹੀਂ ਜਾਂਦਾ। ਅੱਛਾ ਅੱਛਾ, ਚਲੋ ਹੋਰ ਠੀਕ ਹੈ ਸਾਰੇ? ਚੰਗਾ ਚੰਗਾ, ਕਾਹ ਕੁ ਤਰ੍ਹਾਂ ਨੂੰ ਨਿਮੇੜ ਦਿਓਗੇ? ਅੱਛਾ ਅੱਛਾ, ਠੀਕ ਹੈ ਠੀਕ ਹੈ। ਚਲੋ ਹੋਰ ਚਾਹ ਪਾਣੀ ਦੀ ਕੋਈ ਲੋੜ ਆ? ਚੰਗਾ ਚੰਗਾ।
ਹੈਂ? ਉਹ ਤੁਹਾਨੂੰ ਵੀ ਪਤਾ ਲੱਗਾ ਸਾਡੀ ਬੁੜੀ ਦਾ? ਉਹਦਾ ਸੁਭਾਅ ਹੀ ਹੈ ਉਹਦਾ, ਬਸ ਗੁੱਸਾ ਨਾ ਕਰਿਓ ਤੁਸੀਂ, ਕੋਈ ਗੱਲ ਨਹੀਂ। ਇਹ ਤਾਂ ਸਾਨੂੰ ਪੁੱਛ ਕੇ ਦੇਖ ਜਿਹੜਾ ਅਸੀਂ ਕਰਦੇ ਉਹਦੇ ਨਾਲ।
ਉਹ ਬਾਪੂ, ਰੰਗ ਜਿਹਾ ਜ਼ਿਆਦਾ ਕਰਾਈ ਨਾ, ਬੇਬੇ ਨੂੰ ਪੁੱਛਿਆ ਕਿ ਨਾ?
ਹਾਂ ਪੁੱਤ, ਹਾਂ। ਉਹ ਹਜੇ ਕੀ ਲੋੜ ਹੈ ਪੁੱਛਣ ਦੀ? ਜਿੱਦੇ ਲੋੜ ਪਈ ਉਹਦੇ ਪੁੱਛ ਲਾਂਗੇ। ਅਜੇ ਤਾਂ ਮੇਰੀ ਕਬੀਲਦਾਰੀ ਮੇਰੇ ਕੋਲੇ ਹੈ, ਮੈਨੂੰ ਪੁੱਛਣ ਦੀ ਕੀ ਲੋੜ ਹੈ?
ਉਹ ਤੇਰੇ ਕੋਲ ਤਾਂ ਨਾਂ ਦੀ ਕਬੀਲਦਾਰੀ ਐ, ਕਬੀਲਦਾਰੀ ਤਾਂ ਬੇਬੇ ਚਲਾਉਂਦੀ ਐ। ਆ ਦਸ ਰੁਪਏ ਤੇਥੋਂ ਪੁੱਛਦੇ ਆ ਨਾ ਭਾਈ, ਤੇਰੀ ਮਾਂ ਨੂੰ ਪੁੱਛ ਲਓ।
ਓਏ ਉਹ ਤਾਂ ਫਿਰ ਮਾੜਾ ਮੋਟਾ ਪੁੱਛਣਾ ਹੀ ਪੈਂਦਾ ਹੈ। ਹੁਣ ਫੇਰ ਵੀ ਉਹ ਘਰ ਦੀ ਜਾਂ, ਅ, ਮਾਲਕ ਹੈ, ਫੇਰ ਵੀ ਅੱਧ ਦੀ ਮਾਲਕ ਹੈ ਉਹ।
ਮੈਨੂੰ ਤਾਂ ਲੱਗਦਾ ਤੁਸੀਂ ਦੋਨੇ ਜੀਆਂ ਨੇ ਇੱਕਾ ਕਰ ਰੱਖਿਆ।
ਲੈ ਉਹ ਜੇ ਅਸੀਂ ਦੋਨੇ ਨਹੀਂ ਏਕਾ ਕਰਾਂਗੇ ਫਿਰ ਹੋਰ ਕੌਣ ਕਰੂ? ਚੱਲ ਕੋਈ ਨਹੀਂ, ਕਬੀਲਦਾਰੀ ਮੇਰੇ ਕੋਲੇ ਆ, ਤੈਨੂੰ ਦੱਸ ਕੀ ਲੋੜ ਪੈਗੀ ਹੁਣ?
ਲੋੜ ਕੀ, ਅੱਜ ਅਸੀਂ ਦਵਾਈ ਲੈਣ ਗਏ ਸੀ, ਪਤਾ ਕਿੰਨੇ ਰੁਪਏ ਦਿੱਤੇ ਨੇ?
ਹਾਂ,
ਪੰਜ ਸੌ ਰੁਪਏ ਦਿੱਤਾ ਕੁੱਲ।
ਫਿਰ ਪੰਜ ਸੌ ਬਥੇਰਾ ਪੁੱਤ, ਦਵਾਈ ਨੂੰ ਹੁਣ ਸੌ ਪੰਜਾਹ ਦੀ ਦਵਾਈ ਆ ਜਾਂਦੀ ਹੈ, ਤੁਸੀਂ ਵੀ ਹੱਦ ਹੋਊਗੀ, ਹਜ਼ਾਰ ਲੈ ਕੇ ਜਾਣਾ ਸੀ।
ਬਾਪੂ, ਸੌ ਪੰਜਾਹ ਦੀ ਆਉਂਦੀ ਨਹੀਂ ਦਵਾਈ, ਪੰਜ ਸੌ ਦੀ ਦਵਾਈ ਹਫ਼ਤੇ ਦੀ ਆਈ ਹੈ।
ਹਾਂ
ਸਾਨੂੰ ਕਿਰਾਏ ਜੋਕਰੇ ਮਸਾਂ ਬਚੇ ਨੇ। ਹਰੇ ਸੰਗਾ ਆਇਆਂ ਨੂੰ ਬੇਬੇ ਬਹੁਤ ਲੜੀ, ਹੁਣ ਕਹਿੰਦੀ ਹੈ ਕਿ ਤੁਸੀਂ ਤਾਂ ਪਤਾ ਨਹੀਂ ਕਿੰਨਾ ਕੁ ਝੋਲਾ ਭਰ ਲਿਆਏ, ਕੀ ਦਵਾਈਆਂ ਲਿਆਏ, ਕੀ ਲਿਆਏ, ਮੈਨੂੰ ਦਿਖਾਓ। ਕੁਛ ਨਹੀਂ, ਉਹ 'ਚ ਇਕੱਲੀ ਦਵਾਈ ਸੀ।
ਚੱਲ ਕੋਈ ਨਹੀਂ ਭਾਈ, ਹੁਣ ਕਰਿਆ ਕੀ ਜਾਵੇ, ਸਾਰਾ ਪੈਸਾ ਟਕਾ ਤਾਂ ਉਹਦੇ ਕੋਲੇ ਹੈ। ਦੱਸ ਹੁਣ ਮੈਂ ਕੀ ਕਰਾਂ? ਮੈਂ ਤਾਂ ਆਪ ਜੇ ਕੋਈ ਸੌ ਪੰਜਾਹ ਮੰਗਣਾ ਹੁੰਦਾ ਪਹਿਲਾਂ ਤਾਂ ਹਾੜੇ ਕੱਢਣੇ ਪੈਂਦੇ ਆ ਉਹਦੇ, ਵੀ ਕੋਈ ਸੌ ਘੇਰਨੇ ਪਾਉਣੇ ਪੈਂਦੇ ਆ, ਫੇਰ ਸੌ ਪੰਜਾਹ ਰੁਪਇਆ ਕੱਢਦੀ ਹੈ।
ਮੈਨੂੰ ਪਹਿਲਾਂ ਤਾਂ ਐਂ ਦੱਸ, ਜਿਹੜੇ ਆਪਾਂ ਨੇ ਆਹ ਸਾਧਨ ਲਿਆਂਦੇ ਨੇ, ਇਹ ਫੋਟੋਆਂ ਖਿੱਚਣ ਵਾਸਤੇ ਖੜਾਏ ਨੇ ਘਰੇ?
ਹਾਂ, ਮਤਲਬ ਤੁਸੀਂ ਤੁਰ ਕੇ ਗਏ ਸੀ?
ਓਏ ਬੱਸ ਤੇ ਗਏ ਆ, ਬੱਸ ਤੇ ਆਏ ਆ, ਮੋਟਰਸਾਈਕਲ ਦੀ ਚਾਬੀ ਕੱਢ ਲਈ ਤੋਂ ਤੁਰਨ ਲੱਗੇ। ਮਾੜਾ ਮੋਟਾ ਤਾਂ ਕਿਹਾ ਕਰ ਯਾਰ ਬਾਪੂ, ਤੇਰਾ ਰੋਬ ਹੀ ਨਹੀਂ।
ਅੱਛਾ, ਨਹੀਂ ਮੇਰਾ ਰੋਬ ਤਾਂ ਚੱਲ ਨਹੀਂ ਹੈਗਾ, ਮਾੜਾ ਮੋਟਾ ਤੁਸੀਂ ਵੀ ਕਹਿੰਦੇ ਵੀ ਫਿਰ ਇਹ ਕੀ ਸਿਰ ਤੇ ਚੱਕ ਕੇ ਲਿਜਾਣਾ ਜਦੋਂ ਕੰਮ ਹੀ ਨਹੀਂ ਕਰਾਉਣਾ ਇਹਨਾਂ ਤੋਂ।
ਬਾਪੂ, ਚਾਬੀ ਦਿੱਤੀ ਨਹੀਂ ਹੈਗੀ ਸਾਨੂੰ, ਕਹਿੰਦੀ ਹੈ ਕਿ ਇਹ 'ਤੇ ਤਾਂ ਦੋ ਸੌ ਦਾ ਤੇਲ ਫੂਕ ਆਉਂਗੇ ਬੱਸ ਤੇ, ਕਹਿੰਦੀ ਇੱਕ ਜਾਣੇ ਦਾ ਕਿਰਾਇਆ ਫ੍ਰੀ ਹੈ, ਕਹਿੰਦੀ ਇੱਕ ਜਾਣੇ ਦਾ ਕਿਰਾਇਆ ਲੱਗੂਗਾ।
ਹਾਂ ਭਾਈ ਹੁਣ ਤੁਸੀਂ ਫਿਰ ਚੁੱਪ ਕਰਕੇ ਨਿਰਵਾਹ ਕਰੋ, ਜਿਵੇਂ ਹੁੰਦਾ ਉਵੇਂ ਨਿਰਵਾਹ ਕਰੋ। ਦੇਖ ਜੇ ਉਹਨੂੰ ਆਪਾਂ ਕੁਛ ਕਹਾਂਗੇ ਫਿਰ ਉਲਟੀ ਹੋਰ ਗੱਲ ਪਊ।
ਨਾ ਮਾਂ, ਕੀ ਗੱਲ ਆ? ਤੂੰ ਹਟਦੀ ਨਹੀਂ ਕਦੇ। ਤੂੰ ਆਦੀ ਵੱਡੀ ਨਾਲ ਪੰਗੇ ਲੈਣੀ, ਕਦੇ ਛੋਟੀ ਨਾਲ ਪੰਗੇ ਲੈਣੀ ਹੈ। ਤੈਨੂੰ ਐ ਪਤਾ ਵੱਡੀ ਦਾ ਤਾਂ ਸੁਭਾਅ ਨਰਮ ਹੈ। ਤੂੰ ਮੇਰੇ ਘਰ ਵਾਲੇ ਨਾਲ ਨਾ ਪੰਗੇ ਲਿਆ ਕਰ, ਤੈਨੂੰ ਗੋਡਿਆਂ ਥੱਲੇ ਦੇ ਲੂ ਉਹ, ਟਿਕ ਜਾ ਤੂੰ।
ਕਿਉਂ, ਕੀ ਗੱਲ ਐ? ਇੰਦਰਾ ਗਾਂਧੀ ਆ ਉਹ ਵੀ ਮੈਨੂੰ ਗੋਡਿਆਂ ਥੱਲੇ ਦੇ ਲੂਗੀ? ਤੂੰ ਡਰਦਾ ਹੋਵੇਂਗਾ ਮੁੰਡੇ, ਮੇਰੀ ਗੱਲ ਸੁਣ ਲੈ, ਮੈਂ ਨਹੀਂ ਡਰਦੀ ਉਹ ਤੋਂ, ਸੜੀ ਹੋਈ ਜਨਾਨੀ ਤੋਂ। ਤੂੰ ਮੇਰੇ ਸਿਰ ਤੇ ਬਿਠਾਵੇਂਗਾ?
ਉਹ ਮੇ ਉਹ ਜੇ ਉਹ ਮੇਕਅਪ ਕਰਦੀ ਹੈ ਤੈਨੂੰ ਬੇਣਾ ਦਾ, ਤੂੰ ਜਾ ਕੇ ਕਹਿੰਦੇ ਤੈਨੂੰ ਸੁਰਖੀ ਤੇਰੀ ਮਹਿੰਗੀ ਹੈ, ਤੂੰ ਲਾਉਣੀ ਤੂੰ ਲਾਉਣੀ ਹੈ।
ਨਾ ਮੈਨੂੰ ਐ ਦੱਸ, ਨਹੀਂ ਸਮਾਨ ਆਊਗਾ ਕਿੱਥੋਂ ਜਿਹੜੀ ਉਹ ਰੋਜ਼ ਲੇਪਾ ਪੁੱਚੀ ਕਰਦੀ ਐ? ਮੇਰੇ ਕੋਲੇ ਪੈਸੇ ਨਹੀਂ ਹੈਗੇ ਬਾਈ, ਜਿੱਥੋਂ ਮਰਜ਼ੀ ਲਿਆ ਕੇ ਦੇਈਂ, ਮੇਰੇ ਕੋਲ ਤਾਂ ਧੇਲਾ ਨਹੀਂ ਆ ਫਾਲਤੂ ਖਰਚੇ ਕਰਨ ਨੂੰ।
ਉਹ ਜੇ ਜਿਹੜੇ ਉਹਦੇ ਪੈਸੇ ਮਾਂ ਦੇ ਕੇ ਜਾਂਦੇ ਮਾੜੇ ਮੋਟੇ, ਉਹ ਉਹ ਵਰਤ ਲੈਂਦੀ ਐ, ਤੂੰ ਤਾਂ ਉਹਦੇ ਮੰਗਰੀ ਪੈ ਗਈ।
ਮਾਂ ਦੇ ਕੇ ਜਾਂਦੇ ਉਹਨੂੰ ਚੈੱਕ, ਮੈਨੂੰ ਪਤਾ ਹੀ ਐ ਉਹਦੀ ਮਾਂ ਕਿੱਡੀ ਕੁ ਅਮੀਰ ਨਹੀਂ ਐ। ਮੇਰਾ ਮੱਥਾ ਲੱਗਿਆ ਹੋਇਆ ਨਾ ਜਿਵੇਂ, ਮੈਨੂੰ ਸਾਰਾ ਪਤਾ ਹੈ। ਰਹਿਣ ਦਿਆ ਕਰ, ਤੂੰ ਨਾ ਪੜਦੇ ਰੱਖਿਆ ਕਰ।
ਉਹ ਗੱਲ ਸੁਣ ਮੇਰੀ, ਕਬੀਲਦਾਰੀ ਮੇਰੇ ਪਿਓ ਦੇ ਹੱਥ 'ਚ ਐ, ਤੂੰ ਕਿਉਂ ਟੱਪੀ ਜਾਂਦੇ ਬਾਂਦਰ ਵਾਂਗੂ? ਤੇਰੇ ਕੋਲ ਤਾਂ ਕਬੀਲਦਾਰੀ ਹੈ ਹੀ ਨਹੀਂ, ਤੂੰ ਤਾਂ ਐਂ ਟੱਪਦੀ ਜਿਵੇਂ ਵੀ ਤੇਥੋਂ ਪੁੱਛ ਕੇ ਸਾਈਨ ਕਰਦਾ ਮੇਰਾ ਪਿਓ।
ਕੋਈ ਨਹੀਂ, ਤੇਰੇ ਪਿਓ ਦੇ ਹੱਥ 'ਚ ਕਬੀਲਦਾਰੀ ਹੈਗੀ ਤੀ, ਹੁਣ ਨਹੀਂ ਹੈਗੀ, ਹੁਣ ਕਬੀਲਦਾਰੀ ਹੰ, ਮੈਂ ਚਲਾਉਂਗੀ।
ਉਹ ਐਂ ਤਾਂ ਪਤੀ ਹੈ ਮੈਨੂੰ ਚਲਾਉਣੀ, ਤੂੰ ਹੈਗੀ ਤਾਂ ਉਹਦੇ ਹੱਥ 'ਚ ਹੀ ਹੈ, ਪੈਸਾ ਟਕਾ ਤਾਂ ਉਹੀ ਲੈਂਦਾ ਸਾਰਾ ਕੁਝ, ਉਹੀ ਤੈਨੂੰ ਲੈ ਕੇ ਦਿੰਦਾ। ਜੇ ਤੇਰੀ ਗੱਲ ਮੰਨਣੋਂ ਹਟ ਗਿਆ ਤੂੰ ਫਿਰ ਡੰਡੇ ਵਜਾਉਂਦੀ ਫਿਰਦੀ ਰਹੀ ਗਲੀਆਂ 'ਚ।
ਅੱਛਾ, ਤੇਰੇ ਪਿਓ ਦੀ ਇਹ ਮਜਾਲ ਵੀ ਮੇਰੀ ਗੱਲ ਨਾ ਮੰਨੇ ਹੈ?
ਫੇਰ ਆ ਗਏ ਤੁਸੀਂ ਇਹਨਾਂ ਕੋਲੇ। ਕੀ ਫਾਇਦਾ ਹੋਇਆ ਇੱਥੇ ਆ ਕੇ ਇੰਨਾ ਬੋਲਣ ਦਾ? ਸੁਣ ਲਿਆ, ਇਹ ਤਾਂ ਪੱਖੀ ਬੇਸ਼ਰਮ ਢੀਠ ਹੈ, ਇਹ ਨਹੀਂ ਸੁਣ।
ਕੀ ਐ, ਕੀ ਐ?
ਇਹਦਾ ਪੱਕਾ ਇਹ ਕੁ- ਅੰਜਲੀ, ਮੇਰੀ ਮਾਂ ਦਾ ਪੱਕਾ ਨਾਂ ਨਾ ਲੈ ਢੀਠ।
ਬੋਲੀ ਨਾ,
ਉਹ ਮੈਂ ਤਾਂ ਉਹ ਕਹਿਣਾ ਮਾਂ ਹੋਵੇ।
ਉਹਦੇ ਤਾਂ ਮੈਂ ਮਾਰ ਨਹੀਂ ਸਕੀ।
ਉਹ ਮੇਰੀ ਗੱਲ ਸੁਣ ਪਹਿਲਾਂ, ਉਹ ਫਿਰ ਤੂੰ ਢੀਠ ਹੀ ਆ, ਹੁਣ ਕੀ ਕਰੀਏ? ਕੋਈ ਬ- ਛੋਟੀ ਉਮਰ ਦਾ ਹੋਵੇ ਮੂੰਹ ਤੇ ਥੱਪੜ ਮਾਰ ਲਈਏ ਦੋ, ਮੇਰਾ ਕੋਈ ਜਵਾਕ।
ਦੇਖਿਓ।
ਜੇ ਜਿਹਾ ਕਹਿ ਲਿਆ ਉਹ ਜਿਹਾ ਮੋਰ ਲਿਆ, ਕੀ ਕਸਰ ਰਹਿੰਦੀ ਐ?
ਉਹ ਤੂੰ ਤਾਂ ਮੇਰੀ ਉਹ ਮਾਂ ਪੈਰੀ ਹੱਥ ਲਵਾ ਲੈ। ਕਿਉਂ? ਦੇਖੀ ਮੇਰੀ ਗੱਲ ਸੁਣ, ਆਪਣਾ ਪਰਿਵਾਰ ਇੰਨਾ
ਹਾਂ, ਤੂੰ ਬੋਲ ਬਾਤ ਕੀ ਬਕਣਾ ਹੈ?
ਲੈ ਦੇ
ਅੱਛਾ ਜੀ, ਮੈਂ ਬਕਦੀ ਆ, ਆਪ ਹੀ ਬਕਦੀ ਆ।
ਇੱਧਰ ਆ ਕੇ, ਇੱਧਰ ਆ ਕੇ, ਹਾਂ।
ਜਦੋਂ ਸੱਚੀਆਂ ਸੁਣਨ ਨੂੰ ਮਿਲਣਾ ਫੇਰ ਬੰਦਾ ਬਕਦਾ ਹੀ ਹੁੰਦਾਗਾ।
ਅੱਛਾ, ਸੱਚੀਆਂ ਤਾਂ ਤੂੰ ਹੀ ਸੁਣਾਉਣੀ ਐ, ਹੋਰ ਤਾਂ ਝੂਠ ਹੀ ਬੰਨੀ ਫਿਰਦੇ ਨੇ।
ਕਿਸੇ ਦੀ ਹਿੰਮਤ ਹੀ ਨਹੀਂ ਤੁਹਾਡੇ ਮੂਹਰੇ ਬੋਲਣ ਦੀ। ਉਹ ਵਿਚਾਰੀ ਦੇਖ ਲੈ ਭੈਣ, ਮਸੰਮੀਆਂ ਪਿੱਛੇ ਸੁਣ ਕੇ ਗਈ ਐ ਇਹਦੇ ਤੋਂ। ਅਖੇ ਅਮਰੂਦ ਖਾ ਲਾ, ਮਸੰਮੀਆਂ ਨੂੰ ਕੀ ਐ? ਮਸੰਮੀਆਂ ਦਾ ਕੰਮ ਮਸੰਮੀਆਂ ਕਰਦੀਆਂ ਨੇ, ਅਮਰੂਦ ਦਾ ਕੰਮ ਅਮਰੂਦ ਕਰਦੇ ਨੇ।
ਤੂੰ ਹਿੰਮਤ ਜਿੱਥੇ ਵਰਤਣੀ ਆ ਉੱਥੇ ਵਰਤਿਆ ਕਰ, ਮੇਰੇ ਮੂਹਰੇ ਕਿਸੇ ਦੀ ਹਿੰਮਤ ਚੱਲਦੀ ਨਹੀਂ ਪੰਜਾਂ ਜੀਆਂ ਚੋਂ, ਨਾ ਤੂੰ ਚਲਾ, ਰਹਿਣ ਦੇ, ਮਹਿੰਗੀ ਪੈ ਜੂ।
ਬੀਬੀ, ਤੈਨੂੰ ਕਿਉਂ ਨਹੀਂ ਆਏ ਹੁੰਦਾ ਵੀ ਚੱਲ ਮੇਰਾ ਪਰਿਵਾਰ ਆ, ਰਲ ਮਿਲ ਕੇ ਰਹਿੰਦੇ ਆ, ਪਿਆਰ ਨਾਲ ਰਹਿੰਦੇ ਹਾਂ। ਸਾਰਾ ਦਿਨ ਵੱਡੂ ਖਾਊ ਵੱਡੂ ਖਾਊ ਕਿਉਂ ਕਰਦੀ ਰਹਿੰਦੀ ਆ ਤੂੰ?
ਨਹੀਂ, ਹੋਰ ਪਰਿਵਾਰ ਕਿਹਦਾ? ਪਰਿਵਾਰ ਤਾਂ ਮੇਰਾ ਹੀ ਹੈ। ਮੈਂ ਤਾਂ ਇਹਨਾਂ ਨੂੰ ਚੰਗੀ ਲੀਹ ਤੇ ਲਾਉਣੀ ਆ ਵੀ ਹਾਂ, ਕੋਈ ਮਾੜਾ ਮੋਟਾ ਘਰੇ ਢੰਗ ਨਾਲ ਰਹਿਣਾ ਸਿੱਖ ਲੋ ਭਾਈ, ਖਰਚਾ ਨਾ ਕਰੋ।
ਓਹੋ, ਤੂੰ ਤਾਂ ਲੀ ਤੂੰ ਤਾਂ ਲੀ ਪੱਟਦੀ ਆ ਉਹਨਾਂ ਦੀ, ਚੰਗੀ ਲੀ ਤਾਂ ਬਹੁਤ ਦੂਰ ਦੀ ਗੱਲ ਐ। ਐਦੂ ਵੱਧ ਚੰਗੇ ਕੀ ਦੱਸ, ਹੁਣ ਉਹ ਚੋਲਾ ਪਾ ਕੇ ਬਹਿ ਜਾਣ।
ਹਾਂ, ਲੀਹ ਤਾਂ ਤੂੰ ਪੱਟਤੀ, ਲੀਹ ਤਾਂ ਤੂੰ ਤੂੰ ਸਿਖਾਇਆ ਸਾਨੂੰ ਰਹਿਣ ਵਾਸਤੇ ਵੀ ਹਾਂ ਆਏ ਰਿਹਾ ਕਰੋ ਘਰੇ। ਸਾਨੂੰ ਕਿਹੜਾ ਅਕਲ ਹੈ, ਸਾਨੂੰ ਕਿਹੜਾ ਮੱਤ ਹੈ, ਤੂੰ ਆ ਗਈ।
ਮਾਂ, ਇੱਕ ਗੱਲ ਦੱਸਾਂ, ਗਰੀਬੀ ਤਾਂ ਅਸੀਂ ਵੀ ਬਹੁਤ ਦੇਖੀ ਆ, ਪਰ ਤੁਹਾਡੇ ਘਰੇ ਹੁੰਦਿਆਂ ਸੁੰਦਿਆਂ ਵੀ ਤੁਸੀਂ ਗਰੀਬ ਹੋ ਨਾ, ਤਾਂ ਰੱਬ ਐ ਉੱਥੇ ਹੀ ਰੱਖਦਾ ਤੁਹਾਨੂੰ, ਤਾਂ ਹੀ ਤਾਂ ਤੁਹਾਡੇ ਘਰੇ ਵਾਧਾ ਨਹੀਂ ਹੁੰਦਾ। ਰੱਬ ਕਹਿੰਦਾ ਇਹਨਾਂ ਕੋਲੇ ਤਾਂ ਜਿਹੜਾ ਦਿੱਤਾ ਉਹ ਨਹੀਂ ਲਾਉਂਦੇ ਇਹ।
ਹਾਂ, ਮੈਂ ਬੀਜ ਚ ਖੰਡਿਆ ਦਿਆਂ, ਜਿਹੜੇ ਚਾਰ ਪੈਸੇ ਇਕੱਠੇ ਕਰੇ ਨੀ ਸੋਨੂੰ ਇਹ ਦੇਊਂਗੀ ਵੰਡ ਕੇ, ਤੁਹਾਡੀ ਕੋਈ ਜ਼ਮੀਨ ਜਾਇਦਾਦ ਬਣਾ ਲੂੰਗੀ।
ਨਾ ਤੂੰ ਛਾਤੀ ਤੇ ਛਾਤੀ ਤੇ ਰੱਖ ਕੇ ਜਾਏਂਗੀ ਤਾਂ ਪੈਸੇ ਲੈ ਕੇ ਜਾ।
ਬੇ ਰੱਖ ਦਿਓ ਛਾਤੀ ਤੇ, ਜਿੱਦੇ ਮਰੂੰਗੀ ਛਾਤੀ ਤੇ ਰੱਖ ਦਿਓ, ਲੋਕ ਵੀ ਦੇਖਣਗੇ ਵੀ ਹਾਂ।
ਮੈਂ ਤਾਂ ਤੈਨੂੰ ਦੇਖ ਤੈਨੂੰ ਦੇਖ ਕੇ ਨਾਲ ਤਾਂ ਮੇਰਾ ਰੋਣ ਨੂੰ ਜੀ ਕਰਦਾ, ਨਾਲੇ ਹੱਸਣ ਨੂੰ। ਹੁਣ ਮੈਂ ਕੀ ਕਰਾਂ ਵੀ ਤੇਰਾ ਦਿਮਾਗ ਐਡਾ ਮੋਟਾ ਕਿਉਂ ਹੈ?
ਜਿੱਦੇ ਮੈਂ ਮਰ ਗਈ ਨਾ ਉਹਦੇ ਹਾਸੀ ਲਿਓ, ਰੋਇਓ ਨਾ, ਰੋਣ ਦੀ ਲੋੜ ਨਹੀਂ ਵੀ ਬਾਹਰ ਚੋਂ ਰੂੜੀ ਚੱਕੀ ਗਈ।
ਉਹ ਮਾਂ ਮੇਰੀ ਉਹ ਮਾਂ ਮੇਰੀ ਗੱਲ ਸੁਣ, ਦੇਖੀ ਪਹਿਲਾਂ ਤਾਂ ਤੈਂ ਤੜਕੇ ਤੋਂ ਲੈ ਕੇ ਮ- ਮੇਰੀ ਭਰਜਾਈ ਨਾਲ ਲੜਾਈ ਕੀਤੀ, ਫਿਰ ਤੂੰ ਮੇਰੀ ਘਰ ਵਾਲੀ ਨਾਲ, ਫਿਰ ਤੂੰ ਉਹਨਾਂ ਨੂੰ ਦਵਾਈ ਵਾਸਤੇ ਪੈਸੇ ਪੰਜ ਸੌ ਦਿੱਤਾ ਹੈ, ਪੰਜ ਸੌ ਦਾ ਕੀ ਆਉਂਦਾ? ਫਿਰ ਉਹ ਤੁਰ ਕੇ ਗਏ ਵਿਚਾਰੇ, ਬੱਸ 'ਚ ਗਏ, ਫਿਰ ਉਹ ਲੇਟ ਆਏ, ਫਿਰ ਤੂੰ ਉਹਨਾਂ ਨਾਲ ਫੇਰ ਲੜੀ ਗਈ।
ਮਾਂ, ਚੰਗਾ ਡਾਕਟਰ ਤਾਂ ਨਾ ਪੰਜ ਸੌ ਦੀ ਪਰਚੀ ਹੋਈ ਕੱਟ ਦਿੰਦਾ ਹੈ।
ਪਰਚੀ ਕੱਟਦਾ ਤੂੰ ਸਰਕਾਰੀ ਤੌਰ ਤੇ ਦੇਖੀ ਉੱਥੇ ਕਿ- ਉਹ ਪਿੰਡ 'ਚ ਸਾਰੇ ਥੂ ਥੂ ਕਰਦੇ ਨੇ ਵੀ ਗੱਡੀਆਂ ਘਰੇ
ਨੀ ਬੱਸ ਕਰ ਜਾ ਨਾ, ਮੈਂ ਕਦੇ ਦਵਾਈ ਨਹੀਂ ਲਈ।
ਨਹੀਂ, ਜਦੋਂ ਨੂੰ ਤੂੰ ਦਵਾਈ ਲਈ ਐ ਉਦੋਂ ਨੂੰ ਵੀਹ ਸਦੀਆਂ ਹੋ ਗਈਆਂ, ਉਦੋਂ ਨੂੰ ਤਾਂ ਰੁਪਈਏ ਦੀ ਵੀ ਮਿਲ ਜਾਂਦੀ
ਮੋਟਰਸਾਈਕਲ। ਆ ਤੈਨੂੰ ਦਵਾਈ ਦੀ ਕੀ ਲੋੜ ਹੈ? ਟਰੰਕ ਦਾ ਤਾਂ ਬੰਦ ਕਰ ਰੱਖਿਆ, ਵਿੱਚ ਕਾਜੂ ਬਦਾਮ ਪਾ ਰੱਖੇ ਨੇਗੇ ਟਰੰਕ 'ਚ।
ਨਾ। ਤਗੜੇ ਅਖਰੋਟ ਖਾਣੀ ਆ।
ਅੱਛਾ, ਸੋਥੋਂ ਚੱਲੇ ਨਹੀਂ ਜਾਂਦੇ, ਸੋਥੋਂ ਚੱਲੇ ਨਹੀਂ ਜਾਂਦੇ, ਬਥੇਰੀ ਕਮਾਈ ਕਰੀਏ, ਜੇ ਹੁਣ ਕਾਜੂ ਖਾ ਗਈ ਸੁਰ ਚੁੱਭਦੇ ਨਾ।
ਚੱਲੇ ਤਾਂ ਤੈ- ਚੱਲੇ ਤਾਂ ਚੱਲੇ ਚੱਲੇ ਤਾਂ ਇੱਥੋਂ ਨਹੀਂ ਜਾਂਦੇ, ਜਿਹੜਾ ਖਾ ਕੇ ਆਏ, ਹੰਕਾਰ ਹੰਕਾਰ ਬੋਲਦੀ ਐ ਚੌੜੀਆਂ ਨਾਸਾਂ ਕਰਕੇ।
ਬੇ ਬਹਿ ਜਾ, ਬਹਿ ਜਾ, ਵੇਜ ਮੈਥੋਂ ਡਾਂਗਾ ਨਾ ਖਾ ਲਈ, ਤੁਰ ਜਾ ਉੱਠ ਕੇ।
ਉਹ ਆ ਜਾ ਅੰਜਲੀ, ਇਹ ਨਹੀਂ ਸੁਧਰ ਸਕਦੀ। ਇਹ ਤਾਂ ਜਮਰਾਜ ਵੀ, ਇਹ ਤਾਂ ਜਮਰਾਜ ਦਾ ਝੋਟਾ ਵੀ ਮਾਰ ਕੇ ਖਾ ਜੇ, ਇਹੀ ਜੀ ਤਾਂ।
ਉਹਦੀ ਭੈਣ ਮਰਾਵੇ ਜਮਰਾਜ, ਜਦੋਂ ਆਊਗਾ ਦੇਖੀ ਜਾਊ। ਜਮਰਾਜ ਜਮਰਾਜ ਲਾਈ ਐ।
ਪਤਾ ਨਹੀਂ ਮੇਰੀ ਮਾਂ ਬੋਲਿਓ ਤਾਂ ਮਿੰਟ 'ਚ ਬੀਪੀ ਵੱਧ ਜਾਂਦਾ, ਪਤਾ ਨਹੀਂ ਕਿਹੇ ਜਿਹਾ ਤੇਰਾ ਸਰੀਰ ਆ, ਤੇਰਾ ਤਾਂ ਕੱਖ ਨਹੀਂ ਵੱਧਦਾ।
ਹੋਰ ਤੂੰ ਵਧਾ ਦੇ, ਤੂੰ ਵਧਾ ਦੇ ਬੀਪੀ, ਮੈਂ ਮਰ ਜੂੰਗੀ, ਤੁਸੀਂ ਮਖਤਿਆਰੀ ਸਾਂਭ ਲਿਓ। ਕਿਵੇਂ ਰੋੜ ਵਾਂਗੂ ਅੱਖ 'ਚ ਰੜਕਦੀਆਂ ਮੈਂ ਇਹਨਾਂ ਦੇ। ਹਾਂ ਕੋਈ ਨਹੀਂ, ਜਿੰਨਾ ਚਿਰ ਜਿਊਂਗੀ ਤੁਹਾਡੇ ਹਲਕ 'ਚ ਡੰਡਾ ਦੇ ਕੇ ਰੱਖੂ। ਲਾ ਲਓ ਜਿਹੜਾ ਜ਼ੋਰ ਲੱਗਦਾ।
ਬਾਪੂ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜੇ ਕਬੀਲਦਾਰੀ ਤੁਸੀਂ ਚਲਾਓ ਆਪਦੇ ਹਿਸਾਬ ਨਾਲ, ਮਤਲਬ ਕਿ ਬੇਬੇ ਨੂੰ ਪੁੱਛੋ ਹੀ ਨਾ, ਐ ਨਹੀਂ ਹੋ ਸਕਦਾ?
ਹਾਂ ਹਾਂ ਭਾਈ, ਉਹ ਕਬੀਲਦਾਰੀ ਭਾਈ ਮੇਰੇ ਕੋਲ ਹੀ ਹੈ, ਪਰ ਹੁਣ ਦੇਣਾ ਲੈਣਾ ਤਾਂ ਉਹਦੇ ਰਾਹੀਂ ਪੈਂਦਾ ਨਾ, ਫੇਰ ਵੀ ਉਹ ਘਰ ਦੀ ਮੁੱਢ ਹੈ।
ਬਾਪੂ ਐਂ ਨਹੀਂ ਕਹਿੰਦੀ ਮੈਂ, ਮੈਂ ਐਂ ਕਹਿੰਦੀ ਹਾਂ ਵੀ ਬੇਬੇ ਨੂੰ ਪੁੱਛਣਾ ਹੀ ਨਾ ਪਵੇ, ਪੈਸਾ ਟਕਾ ਤੁਸੀਂ ਆਪ ਹੀ ਦਿਓ ਸਾਨੂੰ।
ਉਹ ਪੁੱਛਣਾ ਕਿਉਂ ਨਾ ਪਵੇ ਭਾਈ, ਜੇ ਆਪਾਂ ਉਹਨੂੰ ਵੀ ਨਾ ਪੁੱਛਿਆ ਫਿਰ ਉਹ ਕਿਸੇ ਪਾਸੇ ਵੀ ਨਹੀਂ ਰਹਿਣੀ।
ਉਹ ਬਾਪੂ ਤੂੰ ਤਾਂ ਗਿੱਦੜਾਂ ਵਾਲੀਆਂ ਗੱਲਾਂ ਕਰੀਏ ਨਾ, ਮਾੜਾ ਮੋਟਾ ਸ਼ੇਰ ਬਣ ਗਾ, ਬੰਦਾ ਹੈ ਫਿਰ ਵੀ।
ਹਾਂ, ਉਹ ਸ਼ੇਰ ਬਣਦਾ, ਉਹਨੂੰ ਕੁੱਟਣ ਲੱਗ ਜੀਏ, ਉਹਨੂੰ ਘਰੋਂ ਕੱਢ ਦਈਏ, ਜੇ ਘਰੋਂ ਤੋਰਤੀ ਉੱਥੇ ਪੇਕੀ ਜਾ ਵੜਨਾ। ਗਾਹਾਂ ਗਾਹਾਂ ਭਰਜਾਈਆਂ ਨਾਲ ਵੀ ਨਹੀਂ ਬਣਦੀ, ਅਗਲਾ ਕਹਿੰਦਾ ਲੈ ਇੱਥੇ ਬਿਰ ਬਿਰ ਕਰਦੀ ਫਿਰਦੀ ਐ, ਉੱਥੇ ਵੀ ਮੇਰੀ ਬੇਇੱਜ਼ਤੀ ਹੁੰਦੀ ਆ।
ਤੁਸੀਂ ਤਾਂ ਬੇਇੱਜ਼ਤੀਆਂ ਤੋਂ ਡਰੀ ਜਾਇਓ, ਇੱਥੇ ਟੱਬਰ ਨਾ ਸਾਂਭਿਓ, ਟੱਬਰ ਤਾਂ ਭੁੱਖਾ ਮਰੀ ਜਾਂਦਾ, ਲੋਕ ਕਰਦੇ ਨੇ ਚਹੇਡਾਂ।
ਆਹੋ,
ਆ ਕੀ ਫਾਇਦਾ ਕੰਮਕਾਰ ਕਰਨ ਦਾ?
ਉਹ ਕੀ ਕਰਾਂ ਮੈਂ, ਇੰਨੀ ਖੁਸ਼ਕ ਤੀਵੀਂ ਮੈਂ ਕਹਿੰਦਾ ਕਿਤੇ ਦੇਖਣੀ ਮੈਂ ਤਾਂ। ਜਿੰਨੇ ਆੜਤੀਆਂ ਤੋਂ ਪੈਸੇ ਹੁੰਦੇ ਆ ਪੂਰਾ ਹਿਸਾਬ ਕਿਤਾਬ ਰੱਖਦੀ ਆ, ਪੂਰੀਆਂ ਨਿਗਰਾਨੀ ਰੱਖਦੀ ਆ। ਆਖੂ ਮੈਨੂੰ ਲਿਆ ਕੇ ਫੜਾਓ, ਜੇ ਆਪਾਂ ਨਾ ਫੜਾਈ ਤਾਂ ਇਹ ਨਹੀਂ ਪਤਾ ਵੀ ਕੀ ਕੁਛ ਕਰਦੇ ਇੱਥੇ ਘਰੇ ਆਪਣੇ।
ਫਿਰ ਬਾਪੂ ਮਾੜਾ ਮੋਟਾ ਤਾਂ ਕਹਿ ਦਿਓ ਵੀ ਐਂ ਥੋੜੀ ਹੁੰਦਾਗਾ, ਪੰਜ ਸੌ ਰੁਪਿਆ ਦੇ ਕੇ ਕਿ ਉਹਦਾ ਹਿਸਾਬ ਦੇ ਲੈ। ਹੁਣ ਉਹ ਚ ਪੰਜ ਸੌ ਚ ਅਸੀਂ ਕੀ ਹਿਸਾਬ ਦੇਈਏ? ਅਸੀਂ ਤਾਂ ਕੋਈ ਖਾਣ ਚੀਜ਼ ਵੀ ਨਹੀਂ ਲਿਆਂਦੀ ਹੈਗੀ, ਕੁਛ ਵੀ ਨਹੀਂ ਲਿਆਂਦਾ ਹੈਗਾ, ਵੀ ਇੰਨਾ ਤਾਂ ਨਾ ਲੜਿਆ ਕਰ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਕਰੂੰ ਗੱਲ, ਫੇਰ ਵੀ ਮੈਂ ਗੱਲ ਕਰੂੰਗਾ, ਕੋਈ ਨਹੀਂ, ਤੁਸੀਂ ਘਬਰਾਓ ਨਾ। ਤੂੰ ਭਾਈ ਕੁਛ ਉਹਨੂੰ ਉੱਚਾ ਨੀਵਾਂ ਨਾ ਬੋਲ ਬੈਠੀ ਕਿਤੇ ਐਵੇਂ ਫਿਰ ਬਸ।
ਮੈਂ ਤਾਂ ਕੁਛ ਨਹੀਂ ਬੋਲਦੀ ਬਾਪੂ, ਤਾਂ ਹੀ ਤਾਂ ਇੰਨਾ ਬੋਲੀ ਜਾਂਦੀ ਹੈ। ਹੁਣ
ਕੋਈ ਨਹੀਂ, ਕੋਈ ਨਹੀਂ।
ਫਿਰ ਜੇ ਭਾਈ ਤੁਹਾਡੇ ਹਿਸਾਬ 'ਚ ਨਹੀਂ ਆਉਂਦਾ ਕੰਮ, ਤੁਸੀਂ ਐਂ ਕਰੋ, ਛੋਟੇ ਨਾਲ ਰਲ ਜਾਓ, ਸਾਨੂੰ ਅੱਡ ਕਰ ਦਿਓ, ਜਿਹੜੀ ਹਿੱਸੇ ਬੰਦੀ ਜ਼ਮੀਨ ਬਣਦੀ ਸਾਨੂੰ ਫੜਾਓ,
ਆ ਪਾਂਡ
ਹਾਂ
ਅਸੀਂ ਆਪਦੀ ਜਿਵੇਂ ਮਰਜ਼ੀ ਚਲਾਈਏ।
ਪੁੱਤ, ਆਹੀ ਕੰਮ ਰਹਿੰਦਾ ਸੀ ਤੁਹਾਡਾ। ਓਏ ਜੇ ਤੁਸੀਂ ਅੱਡ ਹੋ ਗਏ ਮੇਰੀ ਨੱਕ ਵੱਢੀ ਜੋ ਦੁਨੀਆ 'ਚ।
ਓਏ ਫਿਰ ਹੋਰ ਕੀ ਕਰਾਂ, ਮੇਰੀ ਸਾਲੀ ਦੇ ਵਿਆਹ ਗਏ, ਕਿੰਨੇ ਰੁਪਏ ਸਾਡੇ ਕੋਲੇ?
ਹਾਂ,
ਪੰਜ ਹਜ਼ਾਰ ਹੈ। ਕੋਈ ਇਹ ਵਿਆਹ ਦੇਖਣ ਦੀਆਂ ਗੱਲਾਂ ਨੇ?
ਚੱਲ ਕਾਨ
ਉਹ ਕੋਈ ਨਹੀਂ, ਫਿਰ ਪੰਜ ਹਜ਼ਾਰ ਵੀ ਬਥੇਰਾ ਹੁੰਦਾ ਜੇ ਹਿਸਾਬ ਨਾਲ ਚੱਲੇ ਬੰਦਾ। ਹੁਣ ਦੱਸ ਉੱਥੇ ਲੱਖ ਰੁਪਇਆ ਥੋੜੀ ਚਾਹੀਦਾ ਸੀ।
ਉਹ ਕੋਈ ਨਹੀਂ, ਤੂੰ ਤਾਂ ਡਰਦਾ ਮੈਨੂੰ ਪਤਾ, ਮੈਂ ਕਰੂੰ ਮਾਂ ਨਾਲ ਗੱਲ, ਫਿਰ ਮੈਂ ਤਾਂ ਅੱਡੀ ਬਹਿ ਜੂ ਯਾਰ।
ਆਹੋ, ਨਹੀਂ ਨਹੀਂ,
ਕਾਹਨੂੰ ਐਵੇਂ ਬੋਲੀ ਜਾਂਦਾ। ਚੱਲ ਬਾਪੂ ਜੀ ਗੁੱਸਾ ਨਾ ਕਰਿਓ ਇਹਦੀ ਗੱਲ ਦਾ, ਉਹੀ ਬਸ ਅੱਜ ਘਬਰਾ ਜਾਏਗਾ, ਬੇਬੇ ਜਾਂਦਿਆਂ ਨੂੰ ਵੀ ਬੋਲੀ ਗਈ, ਆਉਂਦਿਆਂ ਨਾਲ ਵੀ ਲੜ ਪਈ ਫਿਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ ਚੱਲ ਕੋਈ ਨਹੀਂ ਪੁੱਤ, ਮੈਂ ਸਮਝਾਉਂ ਉਹਨੂੰ, ਤੁਸੀਂ ਵੀ ਨਾ ਹੁਣ ਉੱਚਾ ਨੀਵਾਂ ਬੋਲਿਓ ਚੰਗਾ।
ਚੰਗਾ ਬਾਪੂ।
ਆਹੋ, ਇਹਦਾ ਕੀ ਕਰਾਂ ਮੈਂ ਬੁੜੀ ਦਾ, ਚਾਰੇ ਪਾਸੇ ਮੈਨੂੰ ਬਦਨਾਮ ਕਰਦੀ ਐ, ਨਾ ਉਧਰ ਦੀ ਨਾ ਉਧਰ ਦੀ।
ਸਾਰਾ ਦਿਨ ਨੀ ਕੰਮ ਮੁੱਕਦੇ ਹੈਗੇ। ਏ ਮੇਰੇ ਰੱਬਾ, ਦਵਾਈ ਬੂਟੀ ਬਾਰੇ ਰੁਕਣ ਲੱਗ ਜਾਂਦੀ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਅੰਜਨੀ, ਆਹ ਸਲੈਬ ਜੀ ਸਾਫ਼ ਕਰਦੀ ਸੀਗੀ।
ਤੁਸੀਂ ਨਾ ਸਾਰਾ ਦਿਨ ਕੰਮ ਕਰਦੀ ਮਰ ਜਾਓਗੇ, ਮਾੜਾ ਮੋਟਾ ਰੈਸਟ ਕਰ ਲਓ। ਉਹਦੇ ਦਵਾਈ ਲੈ ਕੇ ਆਏ ਹੋ, ਖਾਣਾ ਪੀਣਾ ਕੁਛ ਹੈ ਨਹੀਂ, ਸਾਰਾ ਦਿਨ ਐਂ ਫਿਰਦੇ ਰਹੋਗੇ, ਸਰੀਰ 'ਚ ਕਮਜ਼ੋਰੀ ਆਊ, ਹੋਰ ਕੀ ਹੋਊ?
ਕੀ ਕਰਾਂ ਛੋਟੀਏ, ਮੇਰੇ ਕਰਮਾਂ 'ਚ ਸੁੱਖ ਹੈ ਹੀ ਨਹੀਂ। ਨਾ ਤਾਂ ਦਵਾਈ ਬੂਟੀ ਵਾਸਤੇ ਪੈਸੇ ਨੇ, ਨਾ ਕਰਮਾਂ 'ਚ ਮੇਰੇ ਰੈਸਟ ਹੈ ਵੀ ਮੈਂ ਰੈਸਟ ਕਰ ਲਾਂ। ਚੱਲ
ਨਾ ਮਾਂ, ਪਤ- ਅਹ ਭੈਣੇ, ਤੈਨੂੰ ਪਤਾ ਕੀ ਗੱਲ ਆ? ਆ ਜਿਹੜੀ ਆਪਣੇ ਲਈ ਮਾਂ ਗੀ ਨਾ, ਉਹੀ ਜ਼ਿਆਦਾ ਚਮਲਾ ਰੱਖੀ ਹੈ ਤੂੰ। ਕਰਮ ਨਾ ਆਪ ਲਿਖਣੇ ਪੈਂਦੇ ਨੇ। ਜੇ ਤੂੰ ਇਹਨੂੰ ਤਾੜ ਕੇ ਜਵਾਬ ਦੇ ਦੇ, ਫਿਰ ਦੇਖੀ ਤੇਰੇ ਮੂਹਰੇ ਜਮਾ ਨਹੀਂ ਬੋਲਦੀ।
ਅੰਜਨੀ, ਪਤਾ ਕੀ ਹੈ, ਮੈਂ ਐਂ ਡਰਦੀ ਆ ਐਵੇਂ ਆਂਢ ਗੁਆਂਢ 'ਚ ਨਾ ਜਲੂਸ ਨਿਕਲੂਗਾ, ਮੈਥੋਂ ਤਾਂ ਬੀਬੀ ਮੂਹਰੇ ਬੋਲੇ ਹੀ ਨਹੀਂ ਜਾਂਦਾ।
ਆਪਣਾ ਘੱਟ ਕੱਢਦੀ ਹੈ ਜਲੂਸ? ਤੇਰੇ ਸਾਹਮਣੇ ਕਿੰਨਾ ਕੱਢਦੀ ਹੈ। ਫਿਰ ਹੁਣ ਫਿਰ ਕੀ ਹੋ ਗਿਆ? ਆਂਢ ਗੁਆਂਢ ਤਾਂ ਉਹੀ ਕੁਝ ਦੇਖੀ ਜਾਂਦਾ ਹਲੇ ਵੀ, ਫਿਰ ਵੀ ਦੇਖ ਲੂਗਾ।
ਪਤਾ ਨਹੀਂ ਕਿਉਂ ਜਦੋਂ ਮੈਂ ਕੋਈ ਚੀਜ਼ ਮੰਗਣ ਜਾਂਦੀ ਹਾਂ, ਮੈਨੂੰ ਝੇਪ ਹੀ ਇੰਨੀ ਹੈ, ਮੈਨੂੰ ਡਰ ਹੀ ਇੰਨਾ ਪੈ ਰਿਹਾ। ਹੁਣ ਤਾਂ ਤੂੰ ਆ ਗਈ, ਤੇਰੇ ਬਹਾਨੇ ਨਾਲ ਤਾਂ ਮੈਂ ਮਾੜਾ ਜਿਹਾ ਬੋਲ ਪੈਂਦੀ ਹਾਂ, ਮੈਂ ਤਾਂ ਇੰਨਾ ਵੀ ਨਹੀਂ ਬੋਲਦੀ ਸੀ। ਜੇ ਮੈਂ ਚੀਜ਼ ਲੈਣ ਜਾਂਦੀ ਹਾਂ ਇਹਦੇ ਕੋਲੋਂ ਨਾ, ਹੁਣ ਤਾਂ ਚੱਲ ਤੈਨੂੰ ਆਹ ਰਸੋਈ 'ਚ ਆਪਾਂ ਨੂੰ ਚੀਜ਼ ਵਾਸਤੇ ਕੱਢ ਕੇ ਫੜਾ ਦਿੰਦੀ ਹੈ, ਮੈਨੂੰ ਨਹੀਂ ਫੜਾਉਂਦੀ ਸੀ, ਘਿਓ ਨੂੰ ਜਿੰਦਾ ਲਾ ਕੇ ਰੱਖਦੀ ਹੁੰਦੀ ਸੀ, ਇੰਨਾ ਕੁ ਕੱਢ ਕੇ ਦਿੰਦੀ ਹੁੰਦੀ ਸੀ।
ਇਹੀ ਤਾਂ ਗਲਤੀ ਹੈ ਤੁਹਾਡੀ। ਜੋ ਤੁਹਾਡਾ ਵਿਆਹ ਹੋਇਆ ਸੀ ਨਾ, ਉਹਦੀ ਤੁਸੀਂ ਝਿਪਣਾ ਨਹੀਂ ਸੀਗਾ, ਮੂਹਰੇ ਬੋਲਣਾ ਸੀ। ਜੇ ਗੱਲਾਂ ਦਾ ਜਵਾਬ ਦੇਣ ਲੱਗ ਜਾਂਦੇ ਨਾ, ਤਾਂ ਐਡੀ ਨੌਬਤ ਨਹੀਂ ਪੈਂਦੀ। ਤੁਸੀਂ ਝਿਫਦੇ ਹੋ, ਤੁਹਾਡੇ ਬਹਾਨੇ ਉਹ ਮੈਨੂੰ ਵੀ ਐ, ਉਹਨੂੰ ਐ ਹੁੰਦਾ ਵੀ ਇਹ ਕਾਹਤੋਂ ਮੇਰੇ ਮੂਹਰੇ ਬੋਲਦੀ ਹੈਗੀ। ਮੈਂ ਨਹੀਂ ਪਰ ਹਟਦੀ ਹੈਗੀ, ਮੈਂ ਤਾਂ ਦੇ ਦਿੰਦੀ ਆ ਜਵਾਬ।
ਦੇਖ, ਮੈਂ ਤਾਂ ਤੈਨੂੰ ਵੀ ਕਹਿਨੀ ਆ, ਤੂੰ ਮੇਰੀ ਛੋਟੀਆਂ ਭੈਣਾਂ ਵਰਗੀ ਦਰਾਣੀ ਹੈ, ਭੈਣ ਹੀ ਹੈ ਮੇਰੀ ਛੋਟੀ, ਬਸ ਮੈਂ ਤੈਨੂੰ ਇਹ ਕਹਿਨੀ ਆ ਹਨਾ, ਤੇ ਤੂੰ ਵੀ ਨਾ ਬੋਲਿਆ ਕਰ। ਕੀ ਹੈ, ਕਿੰਨਾ ਕੁ ਚਿਰ ਹੈ, ਆਹ ਖਾਨੀ ਕੋਈ ਚੁੰਨੀ ਪਾੜੂ ਖਾਨੀ ਨਾ ਪਾੜੂ, ਮਰ ਜੂਗੀ ਆਪਣੇ ਕੋਲ ਹੀ ਹੈ ਤੂੰ।
ਨੀ ਵਹਿਮ ਹੈ ਤੇਰਾ, ਵਹਿਮ ਹੈ, ਚੀੜੇ ਹੱਡ ਨੇ, ਆਪਾਂ ਮਰ ਕੇ ਪੁਰਾਣੀਆਂ ਹੋ ਜਾਂਗੀਆਂ, ਇਹਨੂੰ ਨਹੀਂ ਕੁਛ ਹੁੰਦਾ। ਇਹ ਦੇਖਿਆ ਨੀ ਤੂੰ, ਤੜਕੇ ਉੱਠਣ ਸਾਰ ਬਦਾਮ, ਅਖਰੋਟ, ਕਾਜੂ, ਆਪਾਂ ਤਾਂ ਇੱਕ ਦਿਨ ਨਹੀਂ ਖਾਦੇ।
ਹਾਂ, ਐਡਾ ਡੱਬਾ ਭਰੀ ਬੈਠੀ ਆ ਆਪਦੇ ਸਰਾਣੇ ਸੰਦੂਕ।
ਫੇਰ ਤੈਨੂੰ ਲੱਗਦਾ ਹਲੇ ਕੁਛ ਹੋਊਗਾ ਉਹਨੂੰ?
ਐਂ ਦੇਖੀ, ਐਂ ਜੇ ਐਂ ਕਰਕੇ ਜਿੰਦਾ ਲਾ ਲੂ, ਕਈ ਦਿਨ ਹੋ ਗਏ ਕੱਢੀ ਜਾਂਦੀ ਸੀ, ਮੈਂ ਝਾੜੂ ਕੱਢਣ ਲੱਗ ਗਈ, ਇਹਨੂੰ ਪਤਾ ਲੱਗ ਗਿਆ ਵੀ ਕੋਈ ਪੈਰ ਖੜਕ ਗਿਆ, ਐਂ ਕਰਕੇ ਛੂਈ ਜਾਣਾ, ਐਂ ਜਿੰਦਾ ਹੱਥ ਲਾ ਕੇ ਐਂ ਚਾਬੀ ਪਾ ਲਈ।
ਹਾਂ, ਹਲੇ ਕਹੂਗੀ ਤੁਸੀਂ ਮੈਨੂੰ ਮਾਂ ਨਹੀਂ ਸਮਝਦੀ।
ਹੂੰ,
ਜੇ ਆਪਣੀਆਂ ਮਾਵਾਂ ਹੁੰਦੀਆਂ ਇਹੋ ਜਿਹਾ ਕੁਛ ਲੁਕਾਉਂਦੀਆਂ? ਉਹ ਤਾਂ ਲੁਕੋ ਲੁਕੋ ਕੇ ਵੀ ਆਪਾਂ ਨੂੰ ਦਿੰਦੀਆਂ ਨੇ ਵਿਚਾਰੀਆਂ, ਤੇ ਹਲੇ ਇਹ ਮਾਂ ਬਣਦੀ ਹੈ। ਕਹਿੰਦੀ ਤੁਸੀਂ ਮੈਨੂੰ ਉਹਦੀ ਮਾਂ ਨਹੀਂ ਬਣਾ ਕੇ ਰੱਖਦੀਆਂ। ਮੈਂ ਕਿਹਾ ਤੂੰ ਸਾਨੂੰ ਧੀ ਨਹੀਂ ਸਮਝਦੀ ਹੈਗੀ, ਜੇ ਤੂੰ ਸਮਝਣ ਲੱਗ ਜੇ ਫਿਰ ਅਸੀਂ ਤੈਨੂੰ ਮਾਂ ਬਣਾ ਲਈਏ।
ਸਹੀ ਗੱਲ ਹੈ, ਮਾਂ ਬਣਦੀ ਨਹੀਂ ਹੈਗੀ ਇਹ।
ਹਾਂ, ਕਹਿਣਾ ਸੌਖਾ।
ਹਾਂ, ਮੈਨੂੰ ਐਂ ਸੀ, ਪਤਾ ਕੀ ਹੈ ਅੰਜਲੀ, ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਪੇਕਿਆਂ ਦਾ ਜ਼ੋਰ ਨਹੀਂ ਹੈਗਾ ਇੰਨਾ, ਜੇ ਇਹਨੇ ਐਡੀ ਅੜਬ ਬੁੜੀ ਨੇ ਮੈਨੂੰ ਘਰੇ ਬਿਠਿਆ ਤਾਂ ਪੇਕਿਆਂ ਦੇ ਤਾਂ ਮੈਂ ਕਿੱਥੇ ਬੈਠੂੰਗੀ। ਬਸ ਇਸ ਚੀਜ਼ ਤੋਂ ਡਰ ਡਰ ਕੇ ਮੈਂ ਇਹਦੇ ਮੂਹਰੇ ਨੀਵੀਂ ਹੁੰਦੀ ਰਹੀ।
ਤਾਂ ਹੀ ਤਾਂ ਮੈਂ ਨਹੀਂ ਮੇਰੇ ਪੇਕੇ ਦੱਸਦੀ, ਮੇਰੀਆਂ ਭਰਜਾਈਆਂ ਦਾ ਸੁਭਾਅ ਨਹੀਂ ਚੰਗਾ।
ਤੇ ਬਸ ਆਹ ਦਿਨ ਆ ਗਏ।
ਉਹ ਫਿਰ ਮੇਰੀ ਮਾਂ ਨੂੰ ਤਾਨੇ ਕਸਣਗੀਆਂ ਵੀ ਇੱਕੋ ਹੀ ਕੁੜੀ ਸੀ, ਉਹ ਵੀ ਚੱਜ ਦੇ ਥਾਂ ਨਹੀਂ ਵਿਆਹੀ ਗਈ। ਤਾਂ ਹੀ ਮੈਂ ਉਹ ਵਿਚਾਰੀ ਨੂੰ ਐਂ ਕਹਿ ਦਿੰਦੀ ਆ ਵੀ ਠੀਕ ਆ, ਮੈਂ ਤਾਂ ਹੱਸਦੀ ਖੇਡਦੀ ਆ। ਪਰ ਹੁਣ ਉਹਨੂੰ ਵਿਚਲੀਆਂ ਗੱਲਾਂ ਕੀ ਦੱਸਾਂ। ਪਤਾ ਜ਼ਰੂਰੀ ਨਹੀਂ ਹੁੰਦਾ ਵੀ ਦੁੱਖ ਉਹ ਹੋਵੇ ਜਿਹੜਾ ਸਾਡੇ ਮੂੰਹ ਤੇ ਦਿਖੇ। ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਟੋਲਰੇਟ ਕਰਦੇ ਆ, ਉਹ ਚੀਜ਼ਾਂ ਵੀ ਆਪਾਂ ਨੂੰ ਦੁੱਖ ਦਿੰਦੀਆਂ ਨੇ, ਪਰ ਉਹ ਕਿਸੇ ਨੂੰ ਦਿਖਦੀਆਂ ਨਹੀਂ।
ਦਿਖਦੀਆਂ ਨਹੀਂ, ਸਹੀ ਗੱਲ ਹੈ। ਫਿਰ ਮੈਂ ਇਹ ਕਹਿਣੀ ਅੜੀਏ, ਆਪਣੇ ਵਾਰੀ ਤਾਂ ਇਹ ਹੱਥ ਘੁੱਟਦੀ ਹੈਗੀ, ਤੇ ਜਦੋਂ ਕੁੜੀ ਆ ਜਾਂਦੀ ਹੈ, ਕੁੜੀ ਨੂੰ ਪੈਸੇ ਕਿੱਥੋਂ ਦੇ ਦੇ ਨੇ?
ਹਾਂ, ਨਾਲੇ ਏਡੇ ਸੋਹਣੇ ਸੋਹਣੇ ਸੂਟ ਦੇਖਿਆ ਨਹੀਂ ਸੀ ਪਿਛਲੀ ਵਾਰ ਲੈ।
ਹਾਂ, ਪੈਸੇ ਦਿੰਦੀ ਹੈ ਚੋਰੀਓਂ, ਮੈਥੋਂ ਚੋਰੀਓਂ ਤਾਂ ਵਾਧੂ। ਤੈਨੂੰ ਤਾਂ ਪਤਾ ਨਹੀਂ ਲੱਗਣ ਦਿੰਦੀ, ਮੈਨੂੰ ਸਾਰਾ ਪਤਾ ਹੈਗਾ। ਪੈਸੇ ਫੜਾਉਂਦੀ ਹੈ ਉਹਨੂੰ ਚੋਰੀਓਂ, ਕਹਿੰਦੇ ਜਾਂਦੀ ਹੋਈ ਸੂਟ ਲਈ ਜਾ।
ਤੇ ਆਪਾਂ ਨੂੰ ਦੇਖ ਲੈ, ਮੈਂ ਉਹਦੇ ਪਿਛਲੇ ਮਹੀਨੇ ਦੀ ਗੱਲ ਆ, ਮੇਰੇ ਸੂਟ ਨਾਲ ਦੀ ਨਾ ਚੁੰਨੀ ਪਾੜ ਗਈ।
ਹੂੰ
ਮੈਂ ਕਿਹਾ ਬੀਬੀ ਸੂਟ ਨਵਾਂ ਪਿਆ ਹੈ, ਵੀ ਚੱਲ ਮੈਨੂੰ ਦੇ ਦੇ ਪੈਸੇ ਦੋ ਤਿੰਨ ਸੌ ਰੁਪਇਆ, ਮੈਂ ਕਾਟਨ ਦੀ ਹੋਈ ਲੈ ਆਉਂਗੀ, ਰੰਗ ਡਾਈ ਕਰਾ ਲੂੰਗੀ।
ਹੂੰ
ਨਾ ਭਾਈ, ਜਿਹੜੀ ਪੁਰਾਣੀ ਪਈ ਹੈ ਕੋਈ ਮਿਕਸ ਜੀ ਕਰਕੇ ਲੈ ਲੈ, ਇੰਨੇ ਤੇ ਰੰਗ ਆ ਕਹਿੰਦੀ ਸੂਟ ਚ, ਉਹਨਾਂ ਨਾਲ ਕਿਸੇ ਨਾਲ ਮਿਲ ਜੂਗੀ। ਮੈਂ ਕਿਹਾ ਬੀਬੀ ਤੇਰੇ ਵਰਗੀ ਕੰਜੂਸਣੀ ਨਹੀਂ ਦੇਖਣੀ ਮੈਂ।
ਜੇ ਇਹਦੇ ਸਾਰੇ ਹੋਵੇ ਨਾ, ਆਪਣੇ ਸੂਟਾਂ ਤੇ ਟਾਕੀਆਂ ਲਾ ਲਾ ਕਿਹੜਾ ਨਾ ਪਾ ਦੇ। ਗੱਲ ਕਰ, ਹੁਣ ਆਪਾਂ ਪਾਉਂਦੀਆਂ ਨਹੀਂ ਉਹ ਜਿਹੇ।
ਹਮ, ਮੈਂ ਤਾਂ ਕੋਈ ਨਹੀਂ ਪਾਉਂਦੀ ਹੈਗੀ, ਐਡੀ ਮਾੜੀ ਨਹੀਂ ਹੈਗੀ ਮੈਂ ਵੀ। ਮੇਰੇ ਮਾਪਿਓ ਨੇ ਗਰੀਬੀ ਅਸੀਂ ਵੀ ਜ਼ਰੂਰ ਦੇਖੀ ਆ, ਪਰ ਕੱਪੜੇ ਲੀੜੇ ਕੰਨੀ ਉਹਨਾਂ ਨੇ ਕਦੇ ਨਹੀਂ ਗਰੀਬੀ ਦਿਖਾਈ ਸਾਨੂੰ। ਮੈਂ ਤਾਂ ਕਦੇ ਪੇਕੇ ਮਾੜਾ ਨਹੀਂ ਪਾਇਆ।
ਕੀ ਕਰੀਏ, ਤੇਰਾ ਵੀਰਾ ਤਾਂ ਲੱਗ ਜਾਂਦਾ ਕਦੇ ਕਦੇ ਕਰਨਾ ਕਿ ਅੱਡ ਹੋ ਜਾ, ਅੱਡ ਹੋ ਜਾ। ਫਿਰ ਫਿਰ ਮੈਨੂੰ ਐਂ ਜੇ ਲੱਗਦਾ ਕੀ ਕੱਢਾਂਗੇ ਅੱਡ ਹੋ ਕੇ, ਘਰ ਚ ਕੰਧਾਂ ਨਿਕਲਣਗੀਆਂ। ਹੁਣ ਘੱਟੋ ਘੱਟ ਆਪਾਂ ਦੋਨੇ ਜਾਣੀਆਂ ਤਾਂ ਹੈਗੀਆਂ, ਰਲ ਮਿਲ ਕੇ ਕੰਮ ਕਰ ਲੈਂਦੇ ਆ, ਇੱਕ ਵੇਲੇ ਦੁੱਖ ਸੁੱਖ ਵੀ ਕਰ ਲੈਂਦੇ ਆ। ਅੱਡ ਹੋ ਕੇ ਕੁਛ ਨਹੀਂ ਨਿਕਲਣਾ। ਮਖਾਂ ਉਹ ਉਹਦਾ ਹਿੰਡ ਫੜ ਰੱਖੀ ਉਹਨੇ, ਕਹਿੰਦਾ ਹੁਣ ਅੱਡ ਹੋਵਾਂ ਇੱਕ।
ਗੱਲ ਤਾਂ ਉਹੀ ਆ, ਲੋਕਾਂ ਦੇ ਘਰੇ ਤਾਂ ਦਰਾਣੀਆਂ ਜਠਾਣੀਆਂ ਨਹੀਂ ਕੱਟਦੀਆਂ, ਆਪਾਂ ਜੇ ਕੱਟੀ ਜਾਂਦੇ ਹਾਂ, ਆਪਣੀ ਬੁੜੀ ਨਹੀਂ ਕੱਟਣ ਦਿੰਦੀ।
ਹੂੰ। ਬੁੜੀ ਮਾੜੀ ਐ, ਸਹੀ ਗੱਲ ਹੈ ਤੇਰੀ।
ਹੁਣ ਕੀ ਕਰੀਏ ਲੈ ਦੱਸ, ਜੇ ਇਹਨੂੰ ਕੁਛ ਕਹਿੰਦੇ ਆ, ਪਤਾ ਕਈ ਵਾਰੀ ਮੇਰੇ ਮੂੰਹੋਂ ਕੋਈ ਅਨਾਪ ਸ਼ਨਾਪ ਗੱਲ ਨਿਕਲ ਜੇ, ਮੇਰਾ ਐਡਾ ਮਨ ਦੁਖੀ ਹੁੰਦਾ ਵੀ ਮੈਂ ਐਡੀ ਤੀਵੀਂ ਨੂੰ ਹਨਾ, ਐਡੀ ਉਮਰ ਦੀ ਤੀਵੀਂ ਨੂੰ ਇੰਨਾ ਪੁੱਠਾ ਸਿੱਧਾ ਬੋਲਦੀ ਆ।
ਹਾਂ,
ਇਹ ਇੱਕ ਵਾਰੀ ਨਹੀਂ ਸੋਚਦੀ ਹੈਗੀ ਵੀ ਮੈਂ ਚੱਜ ਨਾਲ ਉਹਨੂੰ ਰੱਖ ਲਾਂ, ਕਿਉਂ ਪੁੱਠਾ ਬੋਲਣ।
ਸਹੀ ਗੱਲ ਹੈ। ਨਾ, ਇਹ ਨਹੀਂ ਸੋਚਦੀ ਹੈਗੀ। ਮੈਂ ਕਹਿੰਦੀ ਹਾਂ, ਧੰਨ ਦਾ ਤਕੜਾ ਸੀ ਬਾਪੂ ਜਿਹੜਾ ਇਹਦੇ ਨਾਲ ਕੱਟ ਗਿਆ ਸਾਰਾ ਦਿਨ, ਸੱਚੀ।
ਧੰਨ ਦਾ ਹੀ ਤਗੜਾ ਸੀ, ਸਹੀ ਗੱਲ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵਿਚਾਰੇ ਬਾਪੂ ਨੇ ਐਡੀ ਉਮਰ ਕੱਢ ਕਿਵੇਂ ਲਈ, ਹੁਣ ਤਾਂ ਜੁੱਤੀ ਥੱਲੇ ਰੱਖਦੀ ਹੈ ਇਹ।
ਹੋਰ ਬਸ ਧੂਕੜੀ ਇਸ ਨਾਲ ਬਾਪੂ ਨੇ ਕੱਢ ਲਈ, ਜਿਵੇਂ ਆਪਾਂ ਕੱਢੀ ਜਾਂਦੇ ਹਾਂ, ਐਂ ਹੋ ਗਿਆ ਸਾਰਾ ਕੁਛ।
ਨਾ ਭੈਣੇ, ਮੇਰੇ ਤੋਂ ਨੀ ਤੂੰ ਕਿਹੜੀ ਸੁਣਦੀ ਹੈਗੀ। ਮੈਂ ਤਾਂ ਇਹਨਾਂ ਨੂੰ ਕਹਿੰਨੀ ਆ ਵੀ ਪੰਦਰਾਂ ਵੀਹ ਦਿਨ ਆਪਾਂ ਬਾਹਰ ਹੀ ਲਾ ਆਉਂਦੇ ਹਾਂ, ਘੁੰਮ ਘਾਮ ਆਵਾਂਗੇ ਕਿਤੇ।
ਹਾਂ, ਬਾਹਰ ਜਾਣ ਨੂੰ ਤਾਂ ਤੈਨੂੰ ਨੋਟ ਦੇ ਦੂ ਮੈਨੂੰ ਲੱਗਦੀ ਹੈ ਕਿਤੇ। ਹਾਂ, ਕਿੱਥੋਂ।
ਜਦੋਂ ਨਹੀਂ ਦਿੰਦੀ ਨਾ। ਹਾਏ ਹਾਏ, ਦਵਿੰਦਰ ਕੀ ਕਰੀ ਜਾਂਦੇ ਹੋ?
ਤੂੰ ਪੈਸੇ ਫੜਾ ਕੇ ਨਾ ਸਾ ਸੀਬੋ, ਪੈਸੇ ਦੇ ਦੇ, ਮੈਨੂੰ ਲੋੜ ਹੈ।
ਨਾ, ਮੇਰੇ ਕੋਲ ਹੈ ਨਹੀਂ ਪੈਸੇ ਪੂਸੇ ਕਹਾਂ ਨਾ। ਨਾ, ਮੇਰੇ ਕੋਲ ਤਾਂ ਧੇਲਾ ਨਹੀਂ। ਮੈਂ ਤੈਨੂੰ ਕਿਹੜਾ ਕਹਿੰਦਾ, ਸੌ ਹੱਥ ਰੱਸਾ ਸਿਰੇ ਤੇ ਗੰਢ, ਮੇਰੇ ਕੋਲੇ ਪੰਜੀ ਨਹੀਂ।
ਮੈਨੂੰ ਤਾਂ ਐਸੀ ਮਹਾ ਮੇਰੀ ਤਿਆਰੀ ਨੂੰ ਦੇਖ ਕੇ ਐ ਕਹੂਗੀ ਵੀ ਹਾਂ ਇਹ ਬਾਜ਼ਾਰ ਜਾਂਦਾ ਹੈ, ਚੱਲ ਪੈਸੇ ਮੈਂ ਦੇ ਦਿਆਂ। ਹੁਣ ਮੇਰੀ ਆ ਤਿਆਰੀ ਕਰੀ ਕਰਾਈ ਦੱਸ ਮੈਂ ਕਿੱਧਰ ਹੁਣ ਬੱਸ ਵਾਲੇ ਨੂੰ ਫੁੱਫੜ ਕਹਿ ਦਿਆਂ ਦੇ।
ਹਾਂ, ਕਹਿ ਦੇ ਫੁੱਫੜ ਕਹੇ, ਮਾਸੜ ਕਹੇ, ਜਿਹੜਾ ਚਿੱਤ ਕਰਦਾ ਕਹਿ ਦੇ,
ਹਾਂ, ਹੋਰ ਹਾਂ ਫੇਰ ਮੈਨੂੰ ਲੈ ਜੂ ਉਹ ਹੈ।
ਲੈ ਜੂਗਾ।
ਚੱਲ ਬੱਸ ਵਾਲੇ ਨੂੰ ਤਾਂ ਮੈਂ ਫੁੱਫੜ ਕਹਿ ਦੂੰ, ਗਾਹਾਂ ਬਾਜ਼ਾਰ 'ਚ ਆੜਤੀਏ ਨੂੰ ਜਾਂ ਹੋਰ ਨੂੰ, ਉਹਨੂੰ ਸੌਦੇ ਵਾਲੇ ਨੂੰ, ਉਹਨੂੰ ਕੀ ਕਹੂੰ?
ਉਹਨੂੰ ਉਹਨੂੰ ਬਾਪੂ ਕਹਿ ਦੀ, ਕਹਦੇ ਬਾਪੂ।
ਦੇਖ ਅੱਛਾ, ਮੈਂ ਉੱਥੇ ਜਾ ਕੇ ਕਹਿ ਵੀ ਮੇਰੇ ਘਰ ਵਾਲੀ ਨੇ ਕਿਹਾ ਵੀ ਕਿਸੇ ਨੂੰ ਫੁੱਫੜ ਕਹਦੀ, ਕਿਸੇ ਨੂੰ ਚਾਚਾ ਕਹਦੀ, ਕਿਸੇ ਨੂੰ ਤਾਇਆ ਕਹਦੀ। ਮੈਂ ਤਾਂ ਇਸੇ ਕੰਮ ਤੇ ਰਹਿ ਗਿਆ।
ਕਹਿ ਦੇ ਫਿਰ ਮੈਨੂੰ ਕਿ ਸਾਡੇ ਟੱਬਰ ਦਾ ਠੇਕਾ ਲਿਆ ਹੋਇਆ।
ਹਾਂ। ਅੱਛਾ ਠੀਕ,
ਹਾਂ, ਵੀ ਮੈਂ ਸਾਰੇ ਟੱਬਰ ਨੂੰ ਪੈਸੇ ਦੇਣੇ ਨੇ, ਮੈਂ ਕਿੱਥੋਂ ਦੇਵਾਂ ਨੋਟ?
ਸਾਰੇ ਟੱਬਰ ਨੂੰ ਠੇਕਾ ਲਿਆ ਹੋਇਆ। ਸਾਰੇ ਟੱਬਰ ਨੂੰ ਕੀ ਕਰਦੀ ਐ? ਉਹ ਮੁੰਡੇ ਨੇ ਵੱਡੇ ਨੇ ਚਾਬੀ ਮੰਗੀ ਸੀ ਮੋਟਰਸਾਈਕਲ ਦੀ, ਫੜਾਤੀ ਸੀ ਚਾਬੀ ਤੇ?
ਆਹੋ, ਉਹੀ ਤੇਲ ਫੂਕਦਾ ਫਿਰੀ ਜਾਣਾ ਹੈ। ਕੰਮ ਤੇ ਜਾਓ ਕਿਸੇ ਤੇ, ਬੱਸਾਂ ਥੋੜੇ ਚੱਲਦੀਆਂ ਨੇ, ਬੱਸ ਤੇ ਵਗ ਜਾਣਾ, ਕਿਰਾਇਆ ਘੱਟ ਲੱਗੇ।
ਹੂੰ। ਹਾਂ, ਹੋਰ ਹੋਰ ਇਹ ਸੋਚਦੀ ਐ, ਐ ਤਾਂ ਨਹੀਂ ਵੀ ਮੋਟਰਸਾਈਕਲ ਇੱਥੇ ਘਰੇ ਖੜਾ ਕਿ ਵਾਧਾ ਸੀ, ਉੱਥੇ ਆਰਾਮ ਨਾਲ ਜਾਂਦੇ ਉਹ, ਨਾਲੇ ਲੋਕ ਕਹਿੰਦੇ ਵੀ ਹਾਂ ਭਾਈ ਇਹਨਾਂ ਦੇ ਮੋਟਰਸਾਈਕਲ ਹੈਗਾ ਵੀ ਭਾਈ।
ਨਾ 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 ਨਾ, ਸਾਨੂੰ ਲੋਕਾਂ ਦੀ ਵਡਿਆਈ ਦੀ ਲੋੜ ਨਹੀਂ, ਅਸੀਂ ਆਪਦਾ ਘਰ ਦੇਖਣਾ ਹੈ, ਠੀਕ ਹੈ?
ਹਾਂ
ਮੈਂ ਤਾਂ ਜਿਵੇਂ ਮੈਨੂੰ ਚੰਗਾ ਲੱਗੂ ਮੈਂ ਤਾਂ ਉਵੇਂ ਚੱਲੂ, ਮੈਂ ਲੋਕਾਂ ਦੇ ਵਾਂਗ ਨਹੀਂ ਲੱਗਦੀ ਤੇਰੇ ਵਾਂਗੂ।
ਹਾਂ। ਅੱਛਾ ਅੱਛਾ, ਭਾਗਵਾਨ ਨੇ ਜਿਵੇਂ ਤੈਨੂੰ ਚੰਗਾ ਲੱਗੂ ਉਵੇਂ ਤੂੰ ਚੱਲੇਗੀ ਹੈ, ਤੇ ਫਿਰ ਇੱਥੇ ਜਿਵੇਂ ਮੈਨੂੰ ਚੰਗਾ ਲੱਗੂ ਮੈਂ ਉਵੇਂ ਕਰ ਲੂੰ।
ਹਾਂ ਹਾਂ, ਮੈਂ ਤਾਂ ਉਵੇਂ ਚੱਲੂ। ਤੇ ਤੂੰ ਕੀ ਕਰ ਦੇਂਗਾ?
ਮੈਂ ਮੈਂ ਦੂਜਾ ਬੰਝ ਨਾ ਕੱਢ ਦਿਆਂ ਕਿਤੇ। ਹਾਂ ਆਹੋ, ਹੁਣ ਮੈਂ ਹੁਣ ਸਮਝਾ ਦਿੰਦਾ ਫਿਰ।
ਦੂਜਾ ਵੰਝ ਨਾ ਕੱਢ ਦਿਆਂ, ਉਹ ਕੀ ਹੁੰਦਾ ਹੈ? ਮੈਂ ਸਮਝੀ ਨਹੀਂ। ਹਾਂ,
ਹੁਣ ਮੈਂ ਤੇਰੇ ਬੰਨੀ ਬਾਹਲਾ ਚਿਰ ਨਹੀਂ ਵੇਖਦਾ, ਮੈਂ ਤਾਂ ਕੋਈ ਨਾ ਕੋਈ ਨਾ ਉਹਦੀ ਮੁੱਲ ਦੀ ਲਿਆਉਂ ਹੁਣ ਤੀਵੀਂ।
ਮੁੱਲ ਦੀ ਲਿਆਉਂ?
ਹਾਂ, ਦੁਕਾਨਾਂ ਤੇ ਆ ਤੂੰ ਜਾ ਤਾਂ ਸੀ ਆ ਯੂਪੀ ਵਾਲੇ ਪਾਸੇ ਨੂੰ, ਇੱਧਰ ਨੂੰ ਜਿੰਨੀਆਂ ਮਰਜ਼ੀ ਲਿਆਵਾਂ ਮੈਂ।
ਕਿਉਂ ਦੁਕਾਨਾਂ ਤੇ ਵਿਕਦੀਆਂ ਨੇ?
ਹਾਂ ਹਾਂ।
ਤੂੰ ਐਂ ਕਰ, ਹਲੇ ਨਾ ਲਈ, ਹਲੇ ਤੇਰੇ ਤੇ ਜਵਾਨੀ ਨਹੀਂ ਆਈ, ਸੋਲਾਂ ਸਾਲ ਦੀ ਉਮਰ ਹੈ, ਤੇ ਇੱਥੋਂ ਤੀਵੀਂ ਸਾਹਮਣੀ ਨਹੀਂ।
ਅੱਛਾ ਆ
ਤੂੰ ਚਾਰ ਕੁ ਸਾਲਾਂ ਨੂੰ ਲੈ ਕੇ ਆਈ, ਉਹ ਤੇਰੇ ਤੇ ਜਵਾਨੀ ਜਾਏ ਚੜ ਜੂਗੀ।
ਅੱਛਾ ਅੱਛਾ, ਆਹੋ, ਕਿਉਂ ਹੁਣ ਕੀ ਮੈਂ ਬੁੜਾ ਹੋ ਗਿਆ? ਇਹ ਤਾਂ ਠੀਕ ਹੈ ਵੀ ਬਾਹ ਮੇਰੀ ਦਾੜੀ ਚਿੱਟੀ ਹੋ ਗਈ ਵੀ ਉਹ ਰੇਸ਼ਾ ਕਰਕੇ ਹੋ ਗਈ।
ਵੇ ਤੈਨੂੰ ਤਾਂ ਕਿਸੇ ਨੇ ਨਾ ਡੇਲਿਆ ਵੱਟੇ ਨਹੀਂ ਸਿਆਣਨਾ, ਤੈਨੂੰ ਕੋਈ ਪੰਜੀ ਪਿੱਛੇ ਰੱਖਦਾ ਨਹੀਂ, ਰਹਿਣ ਦੇ, ਉਹ ਤਾਂ ਮਈ ਰੱਖੀ ਬੈਠੇ ਤੈਨੂੰ ਘਰ 'ਚ, ਫੇਰ ਵੀ ਵੀ ਚੱਲ ਕੋਈ ਨਹੀਂ ਬੰਦਾ ਏ।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਸਿੱਬੋ ਤੂੰ ਮਾੜਾ ਜਿਹਾ ਕਹਿ ਤਾਂ ਸਹੀ, ਦੇਖੀ ਤਾਂ ਸਹੀ, ਮੈਂ ਜਦ ਵੀਹ ਦਿਨਾਂ ਚ ਨਾ ਵਿਆਹ ਕਰਾ ਲਿਆ।
ਬੇ ਤੂੰ ਕਰਾ ਲੈ, ਇੱਕ ਛੱਡ ਦੋ ਕਰਾ ਲੈ, ਦੇਖਾਂ ਮੇਰੀ ਸੌਕਣ ਇੱਥੇ ਕਿਹੜੀ ਆਉਂਦੀ ਐ, ਨਾਲੇ ਤੇਰੇ ਮੋਰ ਤੋੜੇ ਲਈ।
ਹਾਂ ਆ ਆ ਜ਼ਬਾਨ ਨਹੀਂ ਰਹਿਣੀ ਹੁਣ ਤਾਂ ਕਹਿਤਾ ਵੀ ਦੋ ਕਰਾ ਲੈ ਇਹ ਸੱਚੀ।
ਹਾਂ, ਜ਼ਬਾਨ ਮੇਰੀ ਇਹੀ ਰਹੂ, ਤੂੰ ਲਿਆ ਕੇ ਦਿਖਾ, ਇੱਥੇ ਵੜ ਕੇ ਦਿਖਾਵੇ ਕੋਈ।
ਹਾਂ ਕੋਈ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਹਾਂ, ਜੇ ਤੈਨੂੰ ਤੇ ਤੇਰੀ ਤੀਵੀਂ ਨੂੰ ਕਿਰਾਏ ਤੇ ਨਾ ਬਿਠਾਇਆ, ਮੈਨੂੰ ਕੀ ਜਾਣੂ।
ਮੈਂ ਖਾ ਇੱਥੇ ਤੂੰ ਐ, ਇੱਥੇ ਹੀ ਮੈਂ ਐ, ਦੇਖੀ ਸੀ ਉਹਦੀ ਪਤਾ ਲੱਗੂ ਜਦੋਂ ਆ ਗਈ ਲਾਲ ਸਾੜੀ ਵਾਲੀ।
ਹਾਂ ਹਾਂ, ਸੜਿਆ ਹੋਇਆ ਬੰਦਾ ਹੈ, ਲਾਲ ਸਾੜੀ ਵਾਲੀ ਇੱਥੇ ਲਿਆਉਣੀ ਸੌਖੀ ਪਈ ਐ।
ਆਹੋ।
ਵੀ ਜਿੱਥੇ ਸੀਬੋ ਹੋਵੇ ਉੱਥੇ ਲਾਲ ਨਾ ਕਾਲੀ ਕੋਈ ਨਹੀਂ ਆ ਸਕਦੀ। ਹਾਂ, ਉੱਥੇ ਤਾਂ ਸੀਬੋ ਹੀ ਰਹੂ। ਤੂੰ ਜਾਣਦੇ ਇਹਨਾਂ ਗੱਲਾਂ ਨੂੰ, ਡੋਲੇ ਆਉਣੇ ਕਿਤੇ ਸੌਖੇ ਨਹੀਂ ਪਏ, ਰਿਸ਼ਤੇ ਤਾਂ ਮੁੰਡਿਆਂ ਨੂੰ ਨਹੀਂ ਹੁੰਦੇ। ਇਹ ਸੱਤਰ ਸਾਲ ਦਾ ਹੋ ਕੇ ਕਹਿੰਦਾ ਮੈਂ ਲਿਆਉਂਗਾ ਡੋਲਾ। ਜਾ ਲਿਆ, ਦੇਖਾਂ ਤੈਨੂੰ ਕੌਣ ਦੇ ਦੂਗਾ ਡੋਲੇ।
ਕੀ ਕਰੀ ਜਾਂਦੇ ਹੋ ਦਵਿੰਦਰ? ਮੈਂ ਕਿਹਾ ਸੀ ਨਾਲੇ ਉਹਨਾਂ ਨੂੰ ਵੀ ਮੈਂ ਚੱਕ ਕੇ ਲੈ ਜਾਨੀ ਆ ਭਾਂਡੇ, ਫੇਰ ਵੀ ਨਹੀਂ ਹਟਦੇ ਹੈਗੇਗੇ। ਆ ਸਾਰੇ ਖੜਿਆ ਤੇ ਦੇਖ ਲਓ ਲੈ, ਇੱਕ ਤਾਂ ਬੇਬੇ ਘੱਟ ਐ, ਇਹ ਉਦੋਂ ਕੰਮ ਵਧਾਉਣ ਨੂੰ ਰਹਿੰਦਾ ਮੇਰੇ।
ਹੁਣ ਪੋਚੇ ਲਾ ਕੇ ਹਟੇ ਸੀ ਕਹਿੰਦੇ ਆ।
ਹਾਏ, ਸਾਰੀ ਚਾਹ ਡੋਲਤੀ, ਦੇਖੀ ਲੈ।
ਕਿਉਂ ਸਾਡੀਆਂ ਲੱਤਾਂ ਨਾਲ ਵੈਰ ਹੈ ਕੋਈ? ਇਹ ਵੀ ਨਾ ਬਸ ਨਾ ਨਿਆਣਾ ਨਾ ਸਿਆਣਾ। ਸੱਚੀ ਜਦੋਂ ਮੈਂ ਵਿਆਹੀ ਆਈ ਸੀ ਐਡਾ ਕੁ ਸੀ ਇਹ, ਛੋਟਾ ਜਿਹਾ, ਬੜਾ ਛੋਟਾ ਤੇਰੇ ਵੀਰੇ ਤੋਂ, ਤਾਂ ਕਰਕੇ ਨਾ ਮੈਨੂੰ ਤਾਂ ਇਹ ਵਿੱਦਾ ਹੀ ਨਹੀਂ ਹੈਗਾ।
ਵਿੱਚ ਤਾਂ ਇਹ ਮੈਨੂੰ ਨਹੀਂ ਹੈਗਾ, ਮੈਂ ਵੀ ਜੇ ਪੈਣੀ ਆ ਨਾ ਗੱਲ ਵੀ ਚੁੱਪ ਕਰਕੇ ਆ ਕੰਮ ਕਰੋ ਫੇਰ ਕਰਦੇ ਨੇ, ਨਹੀਂ ਕਰਦੀ ਨਹੀਂ ਹੈਗੀ।
ਨਹੀਂ ਚੱਲ ਛੱਡ, ਨੀ ਕਿੱਥੇ ਆਪਾਂ ਵੀ ਬੁੜੀ ਦੀਆਂ ਚੁਗਲੀਆਂ ਲੈ ਕੇ ਬਹਿ ਗਈਆਂ।
ਸਹੀ ਗੱਲ ਹੈ।
ਨਹੀਂ ਸੱਚ, ਤੇਰੇ ਕੋਲੇ ਪਰ ਵਾਲੇ ਬੂਟ ਪਏ ਨੇ ਵਧੀਆ ਕਿ ਟੁੱਟ ਗਏ?
ਕਿਉਂ ਕਿਉਂ?
ਠੰਡੋ ਤੜਕੇ ਪੈਰ ਠਰਦੇ ਅੜੀਏ, ਅੱਜ ਤਾਂ ਮੇਰੇ ਪੈਰ ਠਰਦੇ ਸੀਗੇ।
ਤੂੰ ਫਿਕਰ ਨਾ ਕਰ ਫਿਰ, ਬੂਟ ਤਾਂ ਮੈਂ ਵੀ ਲੈਣੇ ਆ ਤੇ ਦਵਾਉਂਗੀ ਤੈਨੂੰ ਵੀ। ਮੈਂ ਤੈਨੂੰ ਇਹੀ ਕਹਿੰਦੀ ਸੀ, ਜਦੋਂ ਕਿ ਉਹ ਸਿੱਧੀ ਉਂਗਲ ਨਾਲ ਨਾ ਨਿਕਲੇ, ਉਂਗਲ ਟੇਢੀ ਕਰ ਲਓ। ਹੁਣ ਨਾ ਇਹ ਦੇਖ ਵੀ ਬੁੜੀ ਦੇ ਪੈਸੇ ਕਿੱਥੇ ਰੱਖੇ ਨੇ, ਫੇਰ ਆਪਾਂ ਚੋਰੀਆਂ ਚ ਕੱਢ ਲਾਂਗੇ। ਹੈ ਨਹੀਂ ਤਾਂ ਹੈ ਸਹੀ, ਫਿਰ ਦਿਮਾਗ ਤਾਂ ਲਾਉਂਦੇ ਆ।
ਜਿੰਦਾ ਐਡਾ ਐਡਾ ਜਿੰਦਾ ਲੱਗਿਆ ਹੋਇਆ, ਆਮ ਚਾਬੀ ਵੀ ਨਹੀਂ ਲੱਗਦੀ ਉਹਨੂੰ।
ਉਹ ਚੋਰਾਂ ਲਈ ਕੋਈ ਜਿੰਦੇ ਨਹੀਂ ਹੁੰਦੇ ਹੁੰਦੇ, ਚੋਰਾਂ ਲਈ ਨਹੀਂ ਕੋਈ ਜਿੰਦੇ ਹੁੰਦੇ ਹੁੰਦੇ। ਬਸ ਤੂੰ ਬੁੜੀ ਨੂੰ ਸਾਂਭ ਲਈ, ਪੈਸੇ ਛੱਡ, ਤੈਨੂੰ ਤਿੰਨ ਜੋੜੇ ਬੂਟਾਂ ਦੇ ਨਾਂ ਦਵਾਏ, ਮੇਰਾ ਨਾਂ ਵੀ ਅੰਜਲੀ ਨਹੀਂ।
ਫਿਰ ਐਂ ਕਹਿ ਦਾਂਗੇ ਪੇਕੇ ਤੋਂ ਲਈਆਂ।
ਕੋਈ ਨਹੀਂ, ਜਿਹੜਾ ਕੁਛ ਮਰਜ਼ੀ ਕਹਿ ਦਾਂਗੀ।
ਚੱਲ ਫਿਰ
ਚੱਲ ਚੰਗਾ, ਮੈਂ ਸਾਫ਼ ਕਰਦਾ।
ਕਰਿਆ ਸਾਫ਼ ਚੱਲ।
ਉਹ ਇਹਨੂੰ ਕਿੱਥੇ ਆ ਗਿਆ ਸਾਡੇ ਵਾਲੇ ਨੂੰ, ਇਹ ਕਿਵੇਂ ਆਉਂਦਾ?
ਉਹ ਬਾਈ ਮੈਨੂੰ ਕਿੱਥੇ ਹੋਣਾ, ਮੈਂ ਤਾਂ ਤੈਨੂੰ ਐਂ ਕਹਿਣਾ ਆ ਜਿਹੜੀ ਬੁੱਗਰ ਕੀ ਨਹੀਂ ਆਪਣੇ ਗਮਾਂਢ 'ਚ ਫੁਕਰੇ ਜੇ, ਇਹਨਾਂ ਨੇ ਟਰੈਕਟਰ ਲਿਆਂਦਾ ਜੌਂਡੀਅਰ ਫੋਰ ਬਾਈ ਫੋਰ, ਆਪਾਂ ਨਾ ਲੈ ਕੇ ਆਈਏ।
ਹੂੰ ਅੱਛਾ, ਓ ਜਾ ਤੇਰੇ, ਓਏ ਆਪਾਂ ਨੂੰ ਦੋ ਟਾਇਰਾਂ ਸਾਧਨ ਤਾਂ ਚਲਾਉਣ ਨਹੀਂ ਦਿੰਦੀ, ਮੋਟਰਸਾਈਕਲ ਦਿੱਤਾ ਨੀ ਸਾਨੂੰ ਦਵਾਈ ਲੈਣ ਗਿਆ ਨੂੰ। ਹੈਂ, ਅਸੀਂ ਤਾਂ ਬੱਸ ਤੇ ਗਏ, ਫੋਰ ਬਾਈ ਫੋਰ ਭਾਲਦਾ। ਮਾੜਾ ਜਿਹਾ ਪੁੱਛ ਤਾਂ ਲੈ ਬੇਬੇ ਨੂੰ।
ਓਏ ਆਪਾਂ ਬਾਪੂ ਨੂੰ ਕਹਿ ਦੇਣਾ ਵੀ ਬਾਪੂ ਕਬੀਲਦਾਰੀ ਤੇਰੇ ਹੱਥ 'ਚ ਆ, ਵੀ ਤੂੰ ਸਾਨੂੰ ਪੈਸੇ ਦੇ, ਆਪਾਂ ਨੇ ਮਾਂ ਤੋਂ ਕੀ ਲੈਣਾ, ਕੀ ਪੁੱਛ ਕੇ ਕਰਨਾ।
ਤੇ ਤੈਨੂੰ ਕਾਹਦਾ ਵਹਿਮ ਪੈ ਗਿਆ ਬਾਪੂ ਦੇ ਹੱਥ 'ਚ ਕਬੀਲਦਾਰੀ ਹੈ? ਓਏ ਨਾਂ ਦਾ ਹੀ ਕਬੀਲਦਾਰ ਹੈ ਬਾਪੂ ਤਾਂ, ਸਾਰਾ ਕੁਝ ਤਾਂ ਬੇਬੇ ਕੋਲੇ ਹੈ।
ਓ ਯਾਰ ਬਾਈ ਤੂੰ ਤਾਂ ਯਾਰ ਮੇਰੇ ਨਾਲ ਸਾਰਾ ਦਿਨ ਮਜ਼ਾਕ ਕਰਦਾ ਰਹਿਣਾ। ਹੁਣ ਜਦੋਂ ਮਰਜ਼ੀ ਪੁੱਛ ਲਾ, ਉਦੋਂ ਆਪਾਂ ਨੂੰ ਘਰੇ ਜਦੋਂ ਆਪਾਂ ਰਾਏ ਕਰਦੇ ਆਂ, ਪਹਿਲਾਂ ਬਾਪੂ ਸਾਈਨ ਕਰਦਾ ਫੇਰ ਹੀ ਬੇਬੇ ਦੀ ਗੱਲਬਾਤ ਹੁੰਦੀ ਆਪਣੀ ਦੀ, ਕਿ ਬੇਬੇ ਉਹਨੂੰ ਉਂਗਲਾਂ ਲਾ ਦਿੰਦੀ ਆ।
ਲੈ ਤੂੰ ਐਂ ਕਰ, ਤੂੰ ਬੇਬੇ ਤੋਂ ਪੰਜ ਸੌ ਦਾ ਨੋਟ ਲਿਆ ਕੇ ਦਿਖਾ ਦੇ, ਮੈਂ ਤੈਨੂੰ ਮੰਨ ਜੂ। ਤੈਨੂੰ ਤਾਂ ਬਾਈ ਲੋੜ ਨਹੀਂ ਪੈਂਦੀ, ਤੂੰ ਤਾਂ ਮੈਨੂੰ ਕਹਿ ਦੇਣਾ ਆ ਕੇ ਆ ਚਾਰ ਚੱਪਿਆਂ 'ਚ ਬਚਾ ਕੇ ਰੱਖ ਦੇਣੇ, ਉਹਨਾਂ 'ਚੋਂ ਦਿੰਨਾ ਤੈਨੂੰ, ਜੇ ਤੇਰੇ ਚਿੱਤ 'ਚ ਹੋਵੇ ਬੇਬੇ ਬਾਪੂ ਤੋਂ ਲੈ ਕੇ ਫੜਾਉਣਾ ਤੈਨੂੰ ਮੈਂ।
ਓ ਯਾਰ ਬਾਈ ਤੂੰ ਤਾਂ ਮੇਰੇ ਸਾਰੇ ਸੁਪਨੇ ਵੀ ਨਹੀਂ ਪੂਰੇ ਕਰਨ ਦਿੰਦਾ ਹੈਗਾ ਗਾ। ਹੁਣ ਮੇਰਾ ਵੀ ਸੁਪਨਾ ਸੀ ਵੀ ਆਪਣੇ ਘਰੇ ਵੀ ਉਹੋ ਜਿਹਾ ਟਰੈਕਟਰ ਹੋਵੇ, ਖੇਤੀ ਕਰਨ ਦਾ ਮਜ਼ਾ ਆਵੇ।
ਉਹ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਹੈ, ਹੈਂ ਸ਼ੋਰੂਮ 'ਚੋਂ ਜਮਾ ਤਾਜ਼ਾ ਲਿਆ ਕਢਾ ਕੇ, ਪਰ ਪੁੱਛਿਆ ਕਿਹਨੂੰ? ਪਹਿਲਾਂ ਮਾਲਕਾਂ ਨੂੰ ਪੁੱਛਣਾ ਪਊ, ਘਰਦਿਆਂ ਨੂੰ। ਉਹਦਾ ਚਿੱਟਾ ਦੇ ਦਿੰਦੇ ਜਵਾਬ ਨਾ ਭਾਈ ਇਸੇ ਨਾਲ ਡੰਗਾ ਲਾ ਲਓ, ਟਾਇਰ ਉਹਦੇ ਘਸੇ ਪਏ ਨੇ, ਸਲਿੱਪ ਮਰੀ ਜਾਂਦਾ ਉਹ।
ਉਹ ਫਿਰ ਬਾਈ ਯਾਰ ਮੈਨੂੰ ਇੱਕ ਹੱਲ ਕਰਨਾ ਪਊਗਾ, ਚੂਹੇ ਮਾਰਨ ਵਾਲੀਆਂ ਗੋਲੀਆਂ ਨਾ ਮੈਂ ਆ ਬੁੜੀ ਦੇ ਦੁੱਧ 'ਚ ਪਾ ਕੇ ਦਿੰਦਾ, ਇਹਦਾ ਤਾਂ ਕਰਦਾ ਕਾਂਡ ਅੱਜ ਹੀ। ਇਹਨੂੰ ਮਾਰ ਕੇ ਨਾ ਸਾਰੀ ਕਬੀਲਦਾਰੀ ਆਪਣੇ ਬਾਪੂ ਦੇ ਕੋਲੇ ਹੈਗੀ ਆ, ਜਿਹੜੀ ਚੀਜ਼ ਦੀ ਲੋੜ ਉਹੀ ਵਰਤਾਂਗੇ, ਇਹ ਐ ਨਹੀਂ ਲੋਟ ਆਉਂਦੀ ਸੜੀ ਹੋਈ।
ਉਹ ਇੰਨੀ ਬੁਰੀ ਸੋਚ ਨਹੀਂ ਸੋਚੀ ਦੀ ਹੁੰਦੀ, ਕਿਤੇ ਹੋਰ ਪੁੱਠਾ ਕੰਮ ਕਰਦੇ। ਫਿਰ ਵੀ ਆਪਣੀ ਮਾਂ ਜਿਹੀ ਜੀ ਹੈਗੀ ਆ ਯਾਰ।
ਓਏ ਮਾਂ ਇਹ ਤਾਂ ਮਤਰੀ ਮਾਂ ਨਾਲੋਂ ਵੱਧ ਐ, ਇਹਦਾ ਬੱਸ ਚੱਲੇ ਇਹ ਤਾਂ ਆਪਾਂ ਨੂੰ ਐ ਕਹੇ ਵੀ ਆਹੀ ਕੱਪੜੇ ਰੱਖੋ ਮਹੀਨਾ ਮਹੀਨਾ।
ਫਿਰ ਹੁਣ ਕੀ ਕਰੀਏ? ਹੈ ਸਿਆਣੀ ਬਣੀ ਨੂੰ ਕੀ ਕਹੀਏ ਆਪਾਂ?
ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਬਈ ਅੱਜ ਜਿੱਦ ਕਰੂੰਗਾ ਮੇਰੇ ਬਾਪੂ ਲਵੇ ਵੀ ਮੈਨੂੰ ਤਾਂ ਟਰੈਕਟਰ ਚਾਹੀਦਾ, ਜਾਂ ਤਾਂ ਮੇਰੀ ਕਰ ਦੋ ਜਿੱਦ ਪੂਰੀ, ਨਹੀਂ ਮੈਂ ਤਾਂ ਫਿਰ ਇਹ ਬੁੜੀ ਜਿਹਦਾ ਨਾ ਗਾਟਾ ਲਾ ਦੂੰ।
ਕੁਛ ਨਹੀਂ ਕਰਨ ਦੀ ਲੋੜ, ਤੂੰ ਇੱਕ ਨਿੱਕੀ ਜਿੱਦ ਪਕਾ ਲੈ, ਮੇਰੇ ਤਾਂ ਆਇਆ ਨਹੀਂ ਸਾਹਿਬ ਚ ਕੰਮ। ਉਹ ਛੇਕੜ ਤੂੰ ਹੀ ਕਹਿ ਦੇ ਹੈ, ਕਦੇ ਮਾਂ ਕਬੀਲਦਾਰੀ ਮੈਨੂੰ ਫੜਾ ਦੇ, ਮੈਂ ਵੀ ਪੜ੍ਹਿਆ ਲਿਖਿਆ, ਕਦੇ ਮੈਂ ਕਿਹੜਾ ਕੁਛ ਜਾਣਦਾ ਨਹੀਂ। ਉਹ ਘੱਟੋ ਘੱਟ ਅਸੀਂ ਵੀ ਚੱਜ ਦੇ ਕੱਪੜਾ ਲੀੜਾ ਪਾ ਲਿਆ ਕਰਾਂਗੇ ਜੇ ਤੇਰੇ ਕੋਲ ਚਾਰ ਰੁਪਈਏ ਆ ਜਾਣਗੇ।
ਮੈਨੂੰ ਐ ਨਹੀਂ ਸਮਝ ਆਉਂਦੀ ਹਨਾ ਵੀ ਇੱਕ ਜ਼ਿੰਦਗੀ ਮਿਲਦੀ ਆ, ਜੇ ਆਪਾਂ ਨੇ ਉਹਦੀ ਸਾਰਾ ਕੁਝ ਹੰਡਾਇਆ ਨਾ, ਪਾਇਆ ਨਾ, ਖਾਇਆ ਪੀਆ ਨਾ, ਫਿਰ ਜ਼ਿੰਦਗੀ ਕਾਦੀ? ਆਪਣੇ ਨਾਲ ਤਾਂ ਜਿਹੜੇ ਵਿਚਾਰੇ ਆ ਦਿਹਾੜੀ ਲੈਂਦੇ ਨੇ, ਉਹ ਵੀ ਇੰਨੀ ਸੋਹਣੀ ਜ਼ਿੰਦਗੀ ਬਤੀਤ ਕਰਦੇ ਨੇ ਬਾਈ। ਅਗਲਾ ਸਾਰੇ ਆਪਦੇ ਸ਼ੌਂਕ ਪਗਾਉਂਦਾ। ਇਹ ਸੜੀ ਹੋਈ ਮਾਂ ਜੀ ਨਾ ਐਡੀ ਭੁੱਖੀ ਹੈਗੀ।
ਮੈਨੂੰ ਤਾਂ ਲੱਗਦਾ ਐਂ ਕਰ, ਆਪਾਂ ਨੂੰ ਹਿੱਸੇ ਜਿਹੜੀ ਜ਼ਮੀਨ ਜੀ ਆਉਂਦੀ ਹੈ ਆਪੋ ਉਹਦੀ ਸਾਂਭ ਲੈਣ, ਇਹਨਾਂ ਕੋਲ ਜਿਹੜੀ ਰਹੂਗੀ ਆਪਦੀ ਕਬੀਲਦਾਰੀ ਚਲਾਉਣ, ਚਾਹੇ ਕੁਛ ਮਰਜ਼ੀ ਕਰਨ, ਉਹ ਮੌਜਾਂ ਕਰਾਂਗੇ ਆਪਾਂ, ਅੱਡ ਖੇਤੀ ਕਰਾਂਗੇ।
ਅੱਛਾ, ਟਰੈਕਟਰ ਤਾਂ ਦੇਣ ਵੇਲੇ ਤੇਰੇ ਕੋਲੇ, ਇਹਦੇ ਕੋਲੇ ਪੈਸੇ ਨਹੀਂ, ਤੈਨੂੰ ਜ਼ਮੀਨ ਦੇਊਗੀ। ਐਡੀ ਭੋਲੀ ਨਹੀਂ ਮੇਰੀ ਮਾਂ। ਇਹਦਾ ਬੱਸ ਚੱਲੇ ਨਾ ਆਪਣੇ ਮੂੰਹ ਤੇ ਚੇਪੀਆਂ ਲਾ ਦੇ ਵੀ ਬੋਲਣ ਵੀ ਨਾ ਮੇਰੇ ਮੂਹਰੇ।
ਓਏ ਆਪਾਂ ਭੈਣ ਨੂੰ ਸੱਦ ਲਾਂਗੇ, ਮਾਸੀ ਨੂੰ ਸੱਦ ਲਾਂਗੇ ਉਹਨਾਂ ਨੂੰ,
ਉਹ ਯਾਰ, ਉਹ ਇਹਦੀ ਸਾਈਡ ਹੀ ਲੈਂਦੇ ਨੇ, ਇਹਦੀ ਸਾਈਡ ਹੀ ਲੈਂਦੇ ਨੇ ਸਾਰੇ, ਕੋਈ ਨਹੀਂ ਆਪਣੀ ਸਾਈਡ ਲੈਂਦਾ।
ਫਿਰ ਲਾ ਕੋਈ ਸਕੀਮ,
ਕਦੇ ਰਿਸ਼ਤੇਦਾਰ ਵੀ ਸਕੇ ਹੋਏ ਨੇ, ਤੂੰ ਸੱਪ ਨੂੰ ਦੁੱਧ ਪਿਆ ਲੈ, ਹਜੇ ਸੱਪ ਡੰਗ ਮਾਰਨ ਉਹ ਵੀ ਹਟ ਜੂਗਾ। ਰਿਸ਼ਤੇਦਾਰਾਂ ਨੂੰ ਜਿੰਨਾ ਮਰਜ਼ੀ ਖਵਾ ਲੈ, ਉਹਨਾਂ ਨੇ ਤਾਂ ਡੰਗ ਆਪਣੀ ਮਾਰਨਾ ਹੈ।
ਫਿਰ ਲੜਾ ਕੋਈ ਸਕੀਮ। ਹੁਣ ਤਾਂ ਕਹਿੰਦਾ ਨਾ ਮੇਰਾ ਦਿਮਾਗ ਬਥੇਰਾ ਤੇਜ਼ ਚੱਲਦਾ, ਕਰ ਲੈ ਬੁੜੀ ਨੂੰ ਕਾਬੂ ਕੇ ਹਿਸਾਬ ਨਾਲ।
ਦਿਮਾਗ ਤਾਂ ਲਾਉਂਗਾ ਮੇਰੀ ਮਾਂ। ਜੇ ਤੂੰ ਸੀਬੋ ਹੈ ਨਾ, ਆਪਦੇ ਆਪ ਨੂੰ ਕਹਾਉਣੀ ਹੈ ਵੀ ਤੂੰ ਬਾਹਲੀ ਹੁਸ਼ਿਆਰ ਹੈ, ਪੁੱਤ ਤੇਰਾ ਵੀ ਮੈਂ ਦਵਿੰਦਰ ਹੈ, ਬੈਂਡ ਤੇਰੀ ਵੀ ਸਮਾਰ ਕੀ ਵਜਾਉਂ, ਫਿਰ ਇਹੋ ਜੀ ਕੋਈ ਸਕੀਮ ਲਾਉਂਗਾ, ਫਿਰ ਤੈਨੂੰ ਕਬੀਲਦਾਰੀ ਜਿਹੜੀ ਤੂੰ ਕਰਦੀ ਨਾ ਕਬੀਲਦਾਰੀ ਕਬੀਲਦਾਰੀ, ਭੱਜੇਗੀ ਹੱਥ ਛੱਡ ਕੇ ਵੀ ਹਾਂ ਵੀ ਮੁੜ ਕੇ ਨਹੀਂ ਕਹੇਗੀ ਕਬੀਲਦਾਰੀ ਲੈਣੀ ਹੈ। ਬਾਈ ਤੂੰ ਚੁੱਪ ਰਹੇਗਾ, ਪਰ ਮੈਨੂੰ ਹੁਣ ਇਹੋ ਜਿਹਾ ਪਲਾਨ ਬਣਾਉਣਾ ਪਊਗਾ ਵੀ ਇਹਦੀ ਸਮਾਰ ਸਮਾਰ ਕੇ ਤੋਤੇ ਡਾਊਂਗਾ।
ਓਏ ਮੈਂ ਤਾਂ ਚੁੱਪ ਹੀ ਆ, ਮੈਂ ਤਾਂ ਆਪ ਇਹੀ ਚਾਹੁੰਨਾ ਹੈ ਤੇਰੇ ਹੱਥ ਚਾਰ ਰੁਪਈਏ ਆਉਣ, ਭਾਵੇਂ ਗੱਡੀ ਲਈਏ ਕੋਈ ਥਾਰ, ਉਹ ਲੈ ਲਾਂਗੇ ਨਜ਼ਾਰੇ ਵਿੱਚ, ਮੈਂ ਵੀ ਬਹਿ ਕਰੂੰ ਤੇਰੇ ਨਾਲ। ਪਰ ਹੁਣ ਤਾਂ ਭਰਾਵਾ ਸਾਈਕਲ ਤੋਂ ਵੀ ਗਏ।